ਅਰਵਿੰਦ ਕੇਜਰੀਵਾਲ ਨੂੰ ਕਿੰਗਪਿਨ ਦੱਸਣਾ ਤੇ ਮੇਜਰ ਬੈਨੀਫੀਸ਼ੀਅਰੀ ਇਹ ਕਹਿਣਾ ਕਿ ਆਮ ਆਦਮੀ ਪਾਰਟੀ ਹੈਗੀ ਇਸ ਪੂਰੇ ਸਕੈਮ ਦੀ, 1100 ਕਰੋੜ ਰੁਪਇਆ ਦੱਸਿਆ ਜਾ ਰਿਹਾ, ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਦੱਸੀਆਂ ਜਾ ਰਹੀਆਂ। ਕਿਸ ਤਰੀਕੇ ਨਾਲ ਦੇਖਦੇ ਹੋ ਇਹ ਜਿਹੜੀ ਨਵੀਂ ਅਪਡੇਟ ਹੋਈ ਹੈ?
ਦੇਖੋ, ਪਹਿਲਾਂ ਤਾਂ ਹਰਦੀਪ ਜੀ ਇਹ ਹੈ ਕਿ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਰਾਜਨੀਤਿਕ ਦਲ ਨੂੰ ਦੋਸ਼ੀ ਬਣਾਇਆ ਗਿਆ ਹੋਵੇ, ਪਰ ਇਹ ਇੱਕ ਇਕੱਲੀ ਇਹ ਚੀਜ਼ ਨਹੀਂ ਹੋਈ ਹੈਗੀ। ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ। ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਇੱਕ ਜਿਹੜਾ ਸਿਟਿੰਗ ਚੀਫ ਮਿਨਿਸਟਰ ਸੀਗਾ, ਉਹ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਹੈ।
ਤਾਂ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਚੱਲ ਰਹੀ ਹੈਗੀ ਹੈ, ਉਹ ਚੀਜ਼ਾਂ ਹਜਮ ਨਹੀਂ ਹੋ ਰਹੀਆਂ, ਇਸੇ ਕਰਕੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਤੁਹਾਡੇ ਹਿਸਾਬ ਨਾਲ?
ਦੇਖੋ, ਇਹ ਜਦੋਂ ਕੋਰਟ ਨੇ ਵੀ ਈਡੀ ਤੇ ਸਵਾਲ ਕੀਤਾ ਕਿ ਤੁਸੀਂ ਆਪ ਨੂੰ ਕਿਵੇਂ ਦੋਸ਼ੀ, ਉਹਦੇ ਉੱਪਰ ਕਿਵੇਂ ਦੋਸ਼ ਲਗਾ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਕਿਉਂਕਿ ਆਪ ਇੱਕ ਰਾਜਨੀਤਿਕ ਦਲ ਹੈ ਔਰ ਰਾਜਨੀਤਿਕ ਦਲ ਜਿਹੜਾ ਹੁੰਦਾ ਇੱਕ ਵਿਅਕਤੀਆਂ ਦਾ ਸਮੂਹ ਹੁੰਦਾ, ਤੇ ਇਸ ਕਰਕੇ ਇਹ ਵੀ ਕਟਹਿਰੇ ਵਿੱਚ ਆ ਸਕਦੇ, ਇਹਨਾਂ ਉੱਪਰ ਵੀ ਅਸੀਂ ਆਰੋਪ ਲਗਾ ਸਕਦੇ ਹਾਂ।
ਗੋਆ ਨੂੰ ਲੈ ਕੇ ਜਿਹੜੀਆਂ ਇਲੈਕਸ਼ਨ ਦੇ ਵਿੱਚ ਪੈਸੇ ਦਾ ਵਰਤਣ ਦੀ ਜਿਹੜੀ ਗੱਲ ਆ ਰਹੀ ਹੈ, ਲੱਗਦਾ ਕਿ ਇਹਦੇ ਸੰਬੰਧੀ ਵੀ ਕੋਈ ਖਾਸ ਜਾਂ ਠੋਸ ਸਬੂਤ ਨਹੀਂ ਹੈਗੇ, ਤਾਂ ਇਸੇ ਕਰਕੇ ਹਲੇ ਤੱਕ ਇਹ ਗੱਲ ਕਿਸੇ ਵੀ ਤਨ ਪਤਨ ਨਹੀਂ ਲੱਗ ਰਹੀ ਹੈਗੀ, ਪਰ ਇਹਨੂੰ ਸਿਰਫ ਇਲਜ਼ਾਮਾਂ ਦੇ ਤੌਰ ਤੇ ਦੇਖਿਆ ਜਾ ਰਿਹਾ ਹੈਗਾ।
ਦੇਖੋ, ਫਿਲਹਾਲ ਤਾਂ ਹਰਦੀਪ ਜੀ ਇਹ ਸਿਰਫ ਔਰ ਸਿਰਫ ਆਰੋਪ ਹੀ ਹੈਗੇ, ਕਿਉਂਕਿ ਆਰੋਪ ਅਗਰ ਤੈਅ ਹੋਣਗੇ ਜਦੋਂ ਕੋਈ ਪ੍ਰੂਫ ਮਿਲੇਗਾ, ਜਦ ਕੋਈ ਮਨੀ ਟ੍ਰੇਲ ਮਿਲੇਗੀ ਜਾਂ ਫਿਰ ਜਦੋਂ ਕੋਈ ਰਿਕਵਰੀ ਕਿਸੇ ਕੋਲੋਂ ਹੋਵੇਗੀ। ਹੁਣ ਉਹ ਕਹਿ ਰਹੇ ਆ ਕਿ ਜਿਵੇਂ ਵਿਨੋਦ ਚੌਹਾਨ ਦਾ ਨਾਮ ਆ ਰਿਹਾ, ਕਿ ਕਵਿਤਾ ਦਾ ਨਾਮ ਆ ਰਿਹਾ, ਉਹ ਲੋਕ ਕਹਿ ਰਹੇ ਕਿ ਵੀ ਮੈਸੇजेस ਉਹਨਾਂ ਨੇ ਫੋਨ ਵਿੱਚੋਂ ਦੇਖੇ ਆ, ਉਹਨਾਂ ਨੇ ਹਵਾਲਾ ਦੇ ਜ਼ਰੀਏ ਪੈਸੇ ਦਾ ਟ੍ਰਾਂਸਫਰ ਦੇ ਜਿਹੜੇ ਨਿਸ਼ਾਨ ਹੈ ਉਹ ਉਹਨਾਂ ਨੂੰ ਨਜ਼ਰ ਆਏ ਆ।
ਜਿਸ ਤਰੀਕੇ ਨਾਲ ਐਮਪੀ ਦੀ ਚੋਣ ਵਿਅਕਤੀ ਹਾਰਿਆ ਹੋਵੇ ਲੁਧਿਆਣੇ ਤੋਂ ਤੇ ਉਹਨੂੰ ਕੇਂਦਰ ਦੇ ਵਿੱਚ ਮੰਤਰੀ ਬਣਾਇਆ ਜਾਵੇ, ਤਾਂ ਇਹ ਸਾਰੀਆਂ ਘਟਨਾਵਾਂ ਇੱਕ ਇੱਕ ਕਰਕੇ ਦਰਸਾ ਰਹੀਆਂ ਨੇ ਕਿ ਕੇਂਦਰ ਦੀ ਸਰਕਾਰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜੋ ਸਰਕਾਰ ਚਾਹੇਗੀ ਉਹੀ ਹੋਵੇਗਾ। ਸਰਕਾਰ ਲੋਕਤੰਤਰ ਤੋਂ ਉੱਪਰ ਨਜ਼ਰ ਆ ਰਹੀ ਹੈ ਇਸ ਵੇਲੇ।
ਦੇਖੋ, ਰਵਨੀਤ ਬਿੱਟੂ ਦਾ ਤੁਸੀਂ ਜ਼ਿਕਰ ਕਰ ਦਿੱਤਾ, ਤੇ ਪਹਿਲੀ ਗੱਲ ਤੇ ਉਹ ਉੱਥੋਂ ਚੋਣ ਵੀ ਹਾਰ ਗਏ ਸੀ। ਇਸ ਤਰ੍ਹਾਂ ਵੀ ਕਦੀ ਨਹੀਂ ਹੋਇਆ ਕਿ ਇੱਕ ਇਲੈਕਸ਼ਨ ਹਾਰਨ ਦੇ ਬਾਅਦ ਵੀ ਉਹਨੂੰ ਜਿਹੜੀ ਸੰਸਦ ਦੇ ਵਿੱਚ ਉਹਨੂੰ ਸਹੁੰ ਚੱਕਣੀ ਦਾ ਨਸੀਬ ਹੋ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ ਤੇ ਦੂਜੇ ਪਾਸੇ ਈਡੀ, ਸੀਬੀਆਈ ਜਿਸ ਤਰੀਕੇ ਨਾਲ ਲਗਾਤਾਰ ਕੋਈ ਨਾ ਕੋਈ ਵੱਡੀ ਅਪਡੇਟ ਦੇ ਰਹੀ ਹੈ, ਉਹਦੇ ਤੋਂ ਲੱਗਦਾ ਹੈ ਕਿ ਹਾਲੇ ਹੋਰ ਸਮਾਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਹੀ ਬਿਤਾਉਣਾ ਪਊਗਾ। ਸੱਤਵੀਂ ਚਾਰਜ ਸ਼ੀਟ ਤੇ ਉਸ ਚਾਰਜ ਸ਼ੀਟ ਦੇ ਵਿੱਚ ਜ਼ਿਕਰ ਇਹ ਹੈਗਾ ਕਿ ਇਸ ਪੂਰੇ ਸਕੈਮ ਦਾ ਕਿੰਗਪਿਨ ਅਰਵਿੰਦ ਕੇਜਰੀਵਾਲ ਹੈਗਾ। ਇਸ ਚਾਰਜ ਸ਼ੀਟ ਦੇ ਵਿੱਚ ਇੱਕ ਜ਼ਿਕਰ ਹੋਰ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਇਸ ਪੂਰੇ ਸਕੈਮ ਦੀ ਸਭ ਤੋਂ ਵੱਡੀ ਮੇਜਰ ਬੈਨੀਫੀਸ਼ਰੀ ਹੈਗੀ ਹੈ। ਜਾਣੀ ਕਿ ਸਿੱਧੇ ਤੌਰ ਤੇ ਅਰਵਿੰਦ ਕੇਜਰੀਵਾਲ ਨੂੰ ਵੀ ਘੇਰ ਲਿਆ ਤੇ ਉਹਨਾਂ ਦੀ ਪੂਰੀ ਪਾਰਟੀ ਨੂੰ ਵੀ ਘੇਰ ਲਿਆ। ਤੇ ਸਭ ਤੋਂ ਵੱਡਾ ਇਲਜ਼ਾਮ ਇਹ ਵੀ ਲਾਇਆ ਗਿਆ, ਕਹਿੰਦੇ ਕਿ ਪੈਸੇ ਦੀ ਜਿਹੜੀ ਵਰਤੋਂ ਹੋਈ ਹੈ ਉਹ ਗੋਆ ਦੀਆਂ ਇਲੈਕਸ਼ਨਾਂ ਦੇ ਵਿੱਚ ਹੋਈ ਹੈ। ਹਾਲਾਂਕਿ ਮਨੀ ਟ੍ਰੇਲ ਉਸ ਤਰੀਕੇ ਨਾਲ ਹਲੇ ਤੱਕ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਸਬੂਤ ਜਿੰਨਾ ਚਿਰ ਸਾਹਮਣੇ ਨਹੀਂ ਆਉਗੇ ਤਾਂ ਉਹ ਵੱਡੇ ਸਵਾਲ ਰਹਿਣਗੇ। ਸੰਦੀਪ ਪਾਠਕ ਨੇ ਵੀ ਇਸ ਮਸਲੇ ਤੇ ਭਾਜਪਾ ਨੂੰ ਘੇਰਿਆ ਹੈਗਾ। ਤਮਾਮ ਮਸਲੇ ਤੇ ਗੱਲਬਾਤ ਕਰਨੀ ਹੈ, ਸਾਡੇ ਨਾਲ ਸੀਨੀਅਰ ਪੱਤਰਕਾਰ ਅਮਨਪ੍ਰੀਤ ਕੌਰ ਜੁੜੇ ਨੇ। ਮੈਡਮ, ਬਹੁਤ ਬਹੁਤ ਸਵਾਗਤ ਤੁਹਾਡਾ।
Thank you, ਸਤਿ ਸ਼੍ਰੀ ਅਕਾਲ ਜੀ।
ਮੈਡਮ, ਇਹ ਜਿਹੜੀਆਂ ਦਿੱਕਤਾਂ ਅਰਵਿੰਦ ਕੇਜਰੀਵਾਲ ਦੀਆਂ ਹਾਲੇ ਮੈਨੂੰ ਲੱਗਦਾ ਨਹੀਂ ਕਿ ਉਸ ਤਰੀਕੇ ਨਾਲ ਘਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਤਰੀਕੇ ਨਾਲ ਸੱਤਵੀਂ ਚਾਰਜ ਸ਼ੀਟ ਤੇ ਬਹੁਤ ਸਾਰੀਆਂ ਚੀਜ਼ਾਂ ਸਿੱਧੇ ਤੌਰ ਤੇ ਅਰਵਿੰਦ ਕੇਜਰੀਵਾਲ ਨੂੰ ਕਿੰਗਪਿਨ ਦੱਸਣਾ ਤੇ ਮੇਜਰ ਬੈਨੀਫੀਸ਼ਰੀ ਇਹ ਕਹਿਣਾ ਕਿ ਆਮ ਆਦਮੀ ਪਾਰਟੀ ਹੈਗੀ ਇਸ ਪੂਰੇ ਸਕੈਮ ਦੀ, 1100 ਕਰੋੜ ਰੁਪਇਆ ਦੱਸਿਆ ਜਾ ਰਿਹਾ, ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਦੱਸੀਆਂ ਜਾ ਰਹੀਆਂ। ਕਿਸ ਤਰੀਕੇ ਨਾਲ ਦੇਖਦੇ ਹੋ ਇਹ ਜਿਹੜੀ ਨਵੀਂ ਅਪਡੇਟ ਹੋਈ ਹੈ?
ਦੇਖੋ, ਪਹਿਲਾਂ ਤਾਂ ਹਰਦੀਪ ਜੀ ਇਹ ਹੈ ਕਿ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਰਾਜਨੀਤਿਕ ਦਲ ਨੂੰ ਦੋਸ਼ੀ ਬਣਾਇਆ ਗਿਆ ਹੋਵੇ, ਪਰ ਇਹ ਇੱਕ ਇਕੱਲੀ ਇਹੀ ਚੀਜ਼ ਨਹੀਂ ਹੋਈ ਹੈਗੀ। ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ। ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਇੱਕ ਜਿਹੜਾ ਸਿਟਿੰਗ ਚੀਫ ਮਿਨਿਸਟਰ ਸੀਗਾ ਉਹ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਹੈ। ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਬੇਲ ਮਿਲਣ ਦੇ ਉਪਰੰਤ ਵੀ ਉਹ ਬਾਹਰ ਨਹੀਂ ਆਏ। ਉਹਨਾਂ ਦੇ ਉੱਪਰ ਜਿਹੜੀ ਬੇਲ ਨਿਆਂ ਬਿੰਦੂ ਜਿਹੜੀ ਜੱਜ ਸੀ ਉਹਨੇ ਜਿਹੜੀ ਕੀਤੀ ਸੀਗੀ ਬੇਲ ਦੀ ਅਨਾਉਂਸਮੈਂਟ, ਉਹ ਵੀ ਉਹਦੇ ਉੱਪਰ ਵੀ ਸਟੇ ਹੋ ਗਿਆ ਜਾਂ ਫਿਰ ਉਹਦੇ ਉੱਪਰ ਵੀ ਕਾਫੀ ਚਰਚਾ ਰਹੀ ਆ। ਪਰ ਦੇਖਿਆ ਇਹ ਜਾਵੇ ਤੇ ਜਿਵੇਂ PMLA ਦੇ ਵਿੱਚ ਜਦੋਂ ਦਾ ਇਹਨਾਂ ਨੇ ਬਣਾਇਆ ਹੈਗਾ, ਉਸ ਤੋਂ ਬਾਅਦ ਇਹਨਾਂ ਨੇ ਸੰਸ਼ੋਧਨ ਕੀਤੇ ਔਰ ਉਸ ਹਿਸਾਬ ਨਾਲ ਇਹ ਕਹਿੰਦੇ ਆ ਕਿ ਵੀ ਜਿੱਦਾਂ ਕੱਲ੍ਹ ਜਿਹੜਾ ਫੈਸਲਾ ਆਇਆ ਕਿ ਵੀ ਆਪ ਜਿਹੜੀ ਰਾਜਨੀਤਿਕ ਦਲ ਹੈ, ਬੇਸ਼ੱਕ ਉਹ ਰਾਸ਼ਟਰੀ ਦਲ ਹੈ, ਉਹਦੇ ਉੱਪਰ ਵੀ ਆਰੋਪ ਉਹਨਾਂ ਨੇ ਕਿਹਾ ਕਿ ਅਸੀਂ ਮਤਲਬ ਇੱਕ ਤਰ੍ਹਾਂ ਦੇ ਤਹਿਤ ਨਹੀਂ ਹੋਈ, ਪਰ ਉਹਨਾਂ ਨੇ ਕਿਹਾ ਕਿ ਇਹ ਆਰੋਪੀ ਹੈਗੀ ਆ। ਔਰ ਜਿਹੜਾ ਸ਼ਰਾਬ ਘੁਟਾਲਾ ਹੈਗਾ ਜਿਹਦੇ ਵਿੱਚ ਪਹਿਲਾਂ ਮਨੀਸ਼ ਸਿਸੋਦੀਆ ਅੰਦਰ ਹੈ, ਅਰਵਿੰਦ ਕੇਜਰੀਵਾਲ ਅੰਦਰ ਹੈ, ਤੇ ਕਿਉਂਕਿ ਆਪ ਦੇ ਜਿਹੜੇ ਪੂਰਾ ਪ੍ਰਬੰਧ ਜਿਹੜਾ ਆ ਉਹ ਦੇਖਦੇ ਸੀਗੇ ਅਰਵਿੰਦ ਕੇਜਰੀਵਾਲ। ਔਰ ਉਸ ਦੇ ਬਾਅਦ ਹੁਣ ਜਦੋਂ ਉਹਨਾਂ ਨੂੰ ਲੱਗਿਆ, ਇਸ ਤਰ੍ਹਾਂ ਲੱਗਿਆ ਕਿ ਵੀ ਜਿਵੇਂ ਜਿਹੜੀ ਇੰਡੀਆ ਗਠਬੰਧਨ ਵੀ ਇਹੀ ਆਰੋਪ ਲਗਾ ਰਹੀ ਹੈ ਔਰ ਬਹੁਤ ਸਾਰੇ ਲੋਕ ਵੀ ਇਹ ਆਰੋਪ ਲਗਾ ਰਹੇ ਆ ਕਿ ਭਾਜਪਾ ਜਿਹੜੇ ਆਪਣੇ ਮਨ ਦੀ ਕਰ ਰਹੀ ਹੈ, ਜਦੋਂ ਉਹਨਾਂ ਨੂੰ ਲੱਗਿਆ ਕਿ ਅਰਵਿੰਦ ਕੇਜਰੀਵਾਲ ਤੇ ਉਹਨਾਂ ਨੂੰ ਬੇਲ ਜਿਹੜੀ ਆ ਉਹ ਮਿਲ ਸਕਦੀ ਹੈ ਜਾਂ ਫਿਰ ਉਹਨਾਂ ਨੇ ਹੁਣ ਮਤਲਬ 37ਵੇਂ ਆਰੋਪੀ ਅਰਵਿੰਦ ਕੇਜਰੀਵਾਲ ਸੀ ਔਰ 38ਵੇਂ ਆਰੋਪੀ ਜਿਹੜੇ ਆ ਉਹਨਾਂ ਨੇ ਆਪ ਪਾਰਟੀ ਨੂੰ ਬਣਾ ਲਿਆ, ਤਾਂ ਕਿ ਕੋਈ ਵੀ ਮਤਲਬ ਕੋਈ ਲੂਪਹੋਲ ਰਹਿ ਨਾ ਜਾਵੇ। ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਰਾਸ਼ਟਰੀ ਰਾਜਨੀਤਿਕ ਦਲ ਬਣ ਗਿਆ ਆ ਆਪ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਘੇਰੇ ਵਿੱਚ ਲਿਆ ਜਾਵੇ, ਕਿਸੇ ਨਾ ਕਿਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ ਸਲਾਖਾਂ ਦੇ ਅੰਦਰ ਹੀ ਰੱਖਿਆ ਜਾਵੇ।
ਮੈਡਮ, ਇਸ ਪੂਰੇ ਘਟਨਾਕ੍ਰਮ ਦੇ ਦੌਰਾਨ ਮੈਂ ਹੁਣੀ ਕੁਝ ਸਮਾਂ ਪਹਿਲਾਂ, ਕਿਉਂਕਿ ਸੰਦੀਪ ਪਾਠਕ ਹੋਰੀ ਮੀਡੀਆ ਦੇ ਮੁਖਾਤਿਬ ਹੋਏ, ਉਹਨਾਂ ਨੇ ਵੱਡੇ ਪੱਧਰ ਤੇ ਇਹੀ ਗੱਲ ਆਖੀ ਅੱਜ ਫਿਰ, ਕਹਿੰਦੇ ਕਿ ਸਾਰੀਆਂ ਗੱਲਾਂ ਉਹੀ ਕਹੀਆਂ ਜਾ ਰਹੀਆਂ ਜਿਹੜੀਆਂ ਅੱਜ ਤੋਂ ਕਈ ਸਮਾਂ ਪਹਿਲਾਂ ਪਹਿਲੀਆਂ ਚਾਰਜ ਸ਼ੀਟਾਂ ਦੇ ਵਿੱਚ ਕਹੀਆਂ ਗਈਆਂ ਸੀ, ਕੁਝ ਨਵਾਂ ਤਾਂ ਹੈ ਹੀ ਨਹੀਂ। ਸਭ ਤੋਂ ਵੱਡੀ ਗੱਲ ਇਹ ਕਿ ਹਾਲੇ ਤੱਕ ਕੋਈ ਵੀ ਧਿਰ, ਚਾਹੇ ਉਹ ਈਡੀ ਹੋਵੇ ਚਾਹੇ ਸੀਬੀਆਈ ਹੋਵੇ, ਉਹਨਾਂ ਦੇ ਵੱਲੋਂ ਇਹ ਗੱਲ ਸਪਸ਼ਟ ਹੀ ਨਹੀਂ ਕੀਤੀ ਗਈ ਕਿ ਪੈਸਾ ਕਿੱਥੋਂ ਲੈਣ ਦੇਣ ਹੋਇਆ, ਕਿੱਥੇ ਗਿਆ ਪੈਸਾ, ਪੈਸੇ ਦਾ ਇੱਕ ਵੀ ਕੋਈ ਟ੍ਰੇਲ ਨਹੀਂ ਫੜ ਹੋਈ, ਜਾਂ ਦੂਜੇ ਪਾਸੇ ਕੌਣ ਬੈਨੀਫੀਸ਼ਰੀ ਹੈਗਾ ਉਹਦਾ ਕੋਈ ਜ਼ਿਕਰ ਉਹਨਾਂ ਨੇ ਉਸ ਤਰੀਕੇ ਨਾਲ ਸਬੂਤ ਜਿਹੜੇ ਹੈਗੇ ਨਹੀਂ ਦਿੱਤੇ। ਸਿਰਫ ਇੱਕ ਕਹਾਣੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਵੀ ਇੱਦਾਂ ਹੋਇਆ, ਇੱਦਾਂ ਹੋਇਆ, ਸਬੂਤ ਕਿਤੇ ਨਹੀਂ ਹੈਗੇ। ਤੇ ਕਹਿੰਦੇ ਫੇਰ ਵੀ ਧੱਕਾ ਕੀਤਾ ਜਾ ਰਿਹਾ, ਅਰਵਿੰਦ ਕੇਜਰੀਵਾਲ ਨੂੰ ਅੰਦਰ ਰੱਖਿਆ ਜਾ ਰਿਹਾ। ਕਹਿੰਦੇ ਤਾਂ ਇੱਥੋਂ ਜ਼ਿਆਦਾ ਹੋਰ ਬੇਇਨਸਾਫੀ ਕੀ ਹੋ ਸਕਦੀ ਹੈ? ਇਹ ਸੰਦੀਪ ਪਾਠਕ ਕਹਿ ਰਹੇ ਸੀਗੇ ਅੱਜ।
ਦੇਖੋ, ਜਿਹੜਾ ਕੋਰਟ ਵੱਲੋਂ ਵੀ ਜਿਹੜੀ ਗੱਲ ਕਹੀ ਗਈ ਹੈ, ਉਹਦੇ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਕਿ ਨਾ ਤਾਂ ਮਨੀ ਟ੍ਰੇਲ ਹਾਲੇ ਤੱਕ ਸਾਹਮਣੇ ਆਈ ਹੈ, ਨਾ ਕੋਈ ਪ੍ਰੂਫ ਮਿਲਿਆ ਔਰ ਨਾ ਕੋਈ ਰਿਕਵਰੀ ਹੋਈ ਹੈ। ਤੇ ਇਸ ਹਿਸਾਬ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ ਈਡੀ ਆ ਉਹ ਫੇਲ ਹੋ ਗਈ ਆ ਇਹ ਚੀਜ਼ਾਂ ਸਾਬਿਤ ਕਰਨ ਦੇ ਵਿੱਚ ਕਿ ਪੈਸੇ ਆਏ ਕਿੱਥੋਂ, ਪੈਸੇ ਗਏ ਕਿੱਥੋਂ ਔਰ ਗਏ ਤੇ ਕਿਵੇਂ ਗਏ। ਤੇ ਇਹ ਚੀਜ਼ਾਂ ਕੋਰਟ ਨੇ ਵੀ ਇਹ ਕੁਐਸਚਨ ਜਿਹੜੇ ਆ ਉਠਾਏ ਹੈਗੇ ਸੀਗੇ ਈਡੀ ਦੇ ਉੱਪਰ, ਉਹਨਾਂ ਨੂੰ ਕਿਹਾ ਸੀ, ਕਿਉਂਕਿ ਇੱਕ ਤਾਂ ਬਹੁਤ ਲੰਬਾ ਟਾਈਮ ਲੱਗ ਰਿਹਾ, 2 ਸਾਲਾਂ ਬਾਅਦ ਉਹ ਚਾਰਜ ਸ਼ੀਟ ਪੇਸ਼ ਕਰ ਰਹੇ ਆ ਔਰ ਉਹਦੇ ਵਿੱਚ ਵੀ ਤੁਸੀਂ ਇਹ ਦੇਖੋ ਕਿ ਆਰੋਪੀ ਆਰੋਪੀ ਵੱਧਦੇ ਹੀ ਜਾ ਰਹੇ ਆ, ਜਿਵੇਂ 37 38 ਆਰੋਪੀ, ਮਤਲਬ ਤੁਸੀਂ ਦੇਖਿਆ ਕਿ ਹੁਣ 38ਵਾਂ ਆਰੋਪੀ ਜਿਹੜਾ ਹੈ ਉਹ ਆਪ ਨੂੰ ਬਣਾਇਆ ਗਿਆ। ਔਰ ਦੂਸਰਾ ਇਹ ਕਿ ਵੀ ਜਦੋਂ ਤੱਕ ਮਨੀ ਟ੍ਰੇਲ ਨਹੀਂ ਮਿਲਦੀ, ਜਦੋਂ ਕੋਈ ਪ੍ਰੂਫ ਨਹੀਂ ਹੈਗਾ, ਕੋਈ ਰਿਕਵਰੀ ਨਹੀਂ ਹੈਗੀ, ਤੇ ਤੁਸੀਂ ਕਿੱਦਾਂ ਕਿਸੇ ਨੂੰ ਜੇਲ੍ਹ ਦੇ ਅੰਦਰ ਡੱਕ ਸਕਦੇ ਆ? ਤੇ ਪਰ ਦੂਸਰੀ ਤਰ੍ਹਾਂ ਇਹ ਹੈ ਕਿ ਵੀ ਇਹ ਸਾਰੀਆਂ ਚੀਜ਼ਾਂ ਨੂੰ ਇਗਨੋਰ ਕੀਤਾ ਜਾ ਰਿਹਾ। ਉਹਨਾਂ ਦਾ ਇਹ ਜਿਹੜੀ ਮਨਸ਼ਾ ਹੈ, ਮਨ ਦੀ ਜਿਹੜੀ ਗੱਲ ਹੈ, ਉਹ ਬਿਲਕੁਲ ਸਾਹਮਣੇ ਆ ਰਹੀ ਹੈ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪ ਜਿਹੜੀ ਰਾਜਨੀਤਿਕ ਦਲ ਹੈ ਉਹਦੇ ਤੇ, ਉਹਦੀ ਗਰੋਥ ਤੇ ਰੋਕ ਲਾਉਣਾ ਚਾਹੁੰਦੇ ਆ, ਜਾਂ ਫਿਰ ਉਹਦੇ ਜਿਹੜੇ ਕਨਵੀਨਰ ਹੈਗੇ ਆ ਅਰਵਿੰਦ ਕੇਜਰੀਵਾਲ, ਉਹਨਾਂ ਦੇ ਉੱਪਰ ਰੋਕ ਲਾਉਣਾ ਚਾਹੁੰਦੇ ਆ। ਪਹਿਲਾਂ ਤੇ ਉਹਨਾਂ ਨੇ ਦੇਖੋ ਕੋਸ਼ਿਸ਼ ਕੀਤੀ ਕਿ ਲੋਕ ਸਭਾ ਦੇ ਜਿਹੜੇ ਹੁਣ ਹੀ ਇਲੈਕਸ਼ਨ ਹੋਏ ਆ ਉਹਦੇ ਵਿੱਚ ਉਹ ਪ੍ਰਚਾਰ ਨਾ ਕਰ ਪਾਉਣ, ਉਹਨਾਂ ਨੂੰ ਇੱਕਦਮ ਜਲਦਬਾਜ਼ੀ ਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਗਿਆ। ਹਾਲਾਂਕਿ ਉਹਨਾਂ ਨੂੰ 21 ਦਿਨ ਦੀ ਬੇਲ ਮਿਲੀ ਔਰ ਉਹਨਾਂ ਨੇ ਪ੍ਰਚਾਰ ਕੀਤਾ, ਪਰ ਕਿਤੇ ਨਾ ਕਿਤੇ ਸਰਕਾਰ ਦੀ ਮਨਸ਼ਾ ਇਹ ਸੀਗੀ ਕਿ ਅਰਵਿੰਦ ਕੇਜਰੀਵਾਲ ਜਿਹੜੇ ਹੈਗੇ ਉਹਨਾਂ ਤੇ ਰੋਕ ਲਗਾਈ ਜਾਵੇ, ਕਿਉਂਕਿ ਉਸ ਟਾਈਮ ਇਹ ਕਿਹਾ ਜਾ ਰਿਹਾ ਸੀਗਾ ਕਿ ਵੀ ਅਗਰ ਕੋਈ ਵੀ ਪ੍ਰਧਾਨ ਮੰਤਰੀ ਨੂੰ ਟੱਕਰ ਦੇ ਸਕਦਾ ਤੇ ਉਹ ਸਿਰਫ ਔਰ ਸਿਰਫ ਕੇਜਰੀਵਾਲ ਹੀ ਹੈਗੇ ਆ, ਜਾਂ ਫਿਰ ਜਿੰਨੇ ਥੋੜੇ ਕਮ ਸੇ ਕਮ 10 ਸਾਲਾਂ ਦੇ ਵਿੱਚ ਇੱਕ ਰਾਜਨੀਤਿਕ ਦਲ ਦਾ ਰਾਸ਼ਟਰੀ ਰਾਜਨੀਤਿਕ ਦਲ ਬਣ ਜਾਣਾ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਆ। ਤੇ ਇਸ ਗਰੋਥ ਨੂੰ ਦੇਖ ਕੇ, ਕਿਉਂਕਿ ਬਹੁਤ ਸਾਰੇ ਕੰਮ ਆਪ ਸਰਕਾਰ ਨੇ ਇਸ ਤਰ੍ਹਾਂ ਦੇ ਕੀਤੇ ਕਿ ਜਿਹੜੇ ਪਿਛਲੇ 70 ਸਾਲਾਂ ਦੇ ਵਿੱਚ ਹੋਏ ਨਹੀਂ ਹੈ, ਉਹ ਲੋਕਾਂ ਦੀ ਇੰਪਰੂਵਮੈਂਟ ਵਾਸਤੇ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ, ਜਿਹੜੀ ਕਰਕੇ ਦਿੱਲੀ ਨੂੰ ਇੱਕ ਮਾਡਲ ਦੇ ਤੌਰ ਤੇ ਪੇਸ਼ ਕੀਤਾ ਗਿਆ। ਔਰ ਕਿਉਂਕਿ ਪਹਿਲਾਂ ਤੁਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਜਦੋਂ ਵੀ ਗੱਲ ਕਰਦੇ ਤਾਂ ਉਹ ਗੁਜਰਾਤ ਮਾਡਲ ਦੀ ਗੱਲ ਕਰਦੇ, ਕਿਉਂਕਿ ਉਹ 3 ਵਾਰ ਦੇ ਗੁਜਰਾਤ ਦੇ ਸੀਐਮ ਰਹਿ ਚੁੱਕੇ ਆ। ਤੇ ਜਦੋਂ ਹੁਣ ਗੱਲ ਆਉਂਦੀ ਸੀ, ਪਹਿਲਾਂ ਤੇ ਗੁਜਰਾਤ ਮਾਡਲ ਹੀ ਫਸਟ ਔਰ ਲਾਸਟ ਹੁੰਦਾ ਸੀ, ਪਰ ਹੁਣ ਜਦੋਂ ਦੇ ਕੇਜਰੀਵਾਲ ਨੇ ਦਿੱਲੀ ਵਿੱਚ ਬਹੁਤ ਸਾਰੀਆਂ ਪਹਿਲ ਬਹੁਤ ਸਾਰੀਆਂ ਚੀਜ਼ਾਂ ਵਿੱਚ ਕੀਤੀ ਸੀ ਔਰ ਬਹੁਤ ਸਾਰੇ ਫੈਸਲਿਆਂ ਦੇ ਵਿੱਚ ਉਹਨਾਂ ਨੂੰ ਕਾਮਯਾਬੀ ਵੀ ਮਿਲੀ ਸੀਗੀ ਤੇ ਲੋਕਾਂ ਨੇ ਉਹ ਚੀਜ਼ਾਂ ਨੂੰ ਸਰਾਹਿਆ ਵੀ ਸੀਗਾ। ਤੇ ਹੁਣ ਤੁਸੀਂ ਦੇਖਿਆ ਕਿ ਗੁਜਰਾਤ ਮਾਡਲ ਦੀ ਗੱਲ ਘੱਟ ਹੁੰਦੀ ਹੈ ਤੇ ਦਿੱਲੀ ਮਾਡਲ ਦੀ ਗੱਲ ਜ਼ਿਆਦਾ ਹੁੰਦੀ ਹੈ। ਸ਼ਾਇਦ ਇਹੀ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਕਰਕੇ ਜਿਹੜਾ ਭਾਜਪਾ ਹੈ ਉਹ ਘਬਰਾਈ ਹੋਈ ਹੈ ਔਰ ਉਹਨਾਂ ਨੇ ਪਹਿਲੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਔਰ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ, ਉਸ ਤੋਂ ਬਾਅਦ ਹੁਣ ਤੁਸੀਂ ਦੇਖਿਆ ਕਿ ਜਦੋਂ ਉਹਨਾਂ ਨੂੰ ਲੱਗਿਆ ਕਿ ਨਿਆਏ ਬਿੰਦੂ ਨੇ ਉਹਨਾਂ ਨੂੰ ਜਿਹੜੀ ਬੇਲ ਆ ਉਹ ਦੇ ਦਿੱਤੀ ਆ ਤੇ ਕਿਸੇ ਵੀ ਟਾਈਮ ਉਹਨਾਂ ਨੂੰ ਬੇਲ ਮਿਲ ਸਕਦੀ ਹੈ, ਤੇ ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਕਿਸੇ ਨਾ ਕਿਸੇ ਤਰ੍ਹਾਂ ਪੂਰੀ ਆਪ ਜਿਹੜਾ ਰਾਜਨੀਤਿਕ ਦਲ ਹੈ ਉਹਨੂੰ ਘੇਰਿਆ ਜਾਵੇ ਔਰ ਉਹਨਾਂ ਨੇ ਸਮਨ ਵੀ ਜਾਰੀ ਕਰ ਦਿੱਤੇ। ਉਹਨਾਂ ਨੇ ਕਿਹਾ ਵੀ ਹੈ ਕਿ ਉਹ ਆਉਣ, ਕਿਉਂਕਿ ਜਿਸ ਤਰ੍ਹਾਂ ਇੱਕ ਰਾਜਨੀਤਿਕ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਲਈ ਇਹ ਇੱਕ ਬਹੁਤ ਵੱਡਾ ਖਤਰਾ ਸਾਬਿਤ ਹੋਵੇਗਾ।
ਮੈਡਮ, ਤੁਸੀਂ ਲੰਮਾ ਤਜਰਬਾ ਰੱਖਦੇ ਹੋ, ਤੁਸੀਂ ਜਿਸ ਤਰੀਕੇ ਨਾਲ ਇੱਕ ਜ਼ਿਕਰ ਕੀਤਾ ਕਿ ਪਹਿਲੀ ਵਾਰ ਕਿਸੇ ਰਾਜਨੀਤਿਕ ਧਿਰ ਨੂੰ ਇਸ ਤਰੀਕੇ ਨਾਲ ਦੋਸ਼ੀ ਗਰਦਾਨਿਆ ਗਿਆ ਹੈਗਾ ਚਾਰਜ ਸ਼ੀਟ ਦੇ ਵਿੱਚ, ਤਾਂ ਲੱਗਦਾ ਕਿ ਇਹਦੇ ਪਿੱਛੇ ਵੀ ਵੱਡੀ ਕਨਸਪੀਰੇਸੀ ਹੈਗੀ?
ਜੀ।
ਕਿਉਂਕਿ ਮੈਂ ਕੁਝ ਮੰਤਰੀਆਂ ਦੇ ਬਿਆਨ ਸੁਣ ਰਿਹਾ ਸੀ, ਜਿਵੇਂ ਤੁਸੀਂ ਵੀ ਥੋੜ੍ਹਾ ਜਿਹਾ ਜ਼ਿਕਰ ਕੀਤਾ ਕਿ ਹੁਣ ਦਿੱਲੀ ਮਾਡਲ ਦਾ ਜ਼ਿਕਰ ਹੋ ਰਿਹਾ ਹੈ, ਕੁਝ ਮੰਤਰੀ ਆਮ ਆਦਮੀ ਪਾਰਟੀ ਦੇ ਇਹ ਵੀ ਜ਼ਿਕਰ ਕਰਦੇ ਨਜ਼ਰ ਆਏ ਪਿਛਲੇ ਦਿਨਾਂ ਦੇ ਵਿੱਚ, ਕਹਿੰਦੇ ਕਿ ਜਿਹੜੀਆਂ ਸਾਡੀਆਂ ਪਾਲਿਸੀ ਸੀਗੀਆਂ, ਜਿਸ ਤਰੀਕੇ ਨਾਲ ਅਸੀਂ ਮੁਹੱਲਾ ਕਲੀਨਿਕ ਬਣਾਏ, ਕਹਿੰਦੇ ਹੁਣ ਤੁਸੀਂ ਨਵਾਂ ਜਿਹੜੀਆਂ ਚੀਜ਼ਾਂ ਜਿਹੜੀਆਂ ਭਾਜਪਾ ਕਰ ਰਹੀ ਹੈ ਉਹਦੇ ਵਿੱਚ ਦੇਖੋ, ਕਹਿੰਦੇ ਕਿ ਇਹਨਾਂ ਨੇ ਵੀ ਉੱਦਾਂ ਉਸੇ ਤਰਜ਼ ਤੇ ਵੈਲਨੈਸ ਕਲੀਨਿਕਾਂ ਦਾ ਇੱਕ ਪ੍ਰੋਜੈਕਟ ਲੈ ਆਂਦਾ। ਅਸੀਂ ਕਹਿੰਦੇ ਕਿ ਸਕੂਲ ਆਫ ਐਮੀਨੈਂਸ ਖੋਲ੍ਹੇ ਸੀ, ਇਸੇ ਤਰੀਕੇ ਨਾਲ ਉਹ ਵੀ ਸਕੂਲਾਂ ਦਾ ਜ਼ਿਕਰ ਕਰ ਰਹੀ ਹੈ ਹੁਣ ਭਾਜਪਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਮ ਆਦਮੀ ਪਾਰਟੀ ਪਹਿਲਾਂ ਹੀ ਕਰ ਚੁੱਕੀ ਹੈ, ਅੱਗੇ ਕਦਮ ਚੱਲ ਰਹੀ ਹੈ, ਭਾਜਪਾ ਉਹਨੂੰ ਕਾਪੀ ਕਰ ਰਹੀ ਹੈ। ਕਹਿੰਦੇ ਇਸੇ ਕਰਕੇ ਜਿਹੜੀਆਂ ਚੀਜ਼ਾਂ ਕਰ ਰਹੇ ਕਿ ਸਾਡੀਆਂ ਕਾਪੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਸਾਨੂੰ ਹੀ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ ਹੈਗਾ। ਤਾਂ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਚੱਲ ਰਹੀ ਹੈਗੀ ਹੈ, ਉਹ ਚੀਜ਼ਾਂ ਹਜ਼ਮ ਨਹੀਂ ਹੋ ਰਹੀਆਂ, ਇਸੇ ਕਰਕੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਤੁਹਾਡੇ ਹਿਸਾਬ ਨਾਲ?
ਦੇਖੋ, ਇਹ ਜਦੋਂ ਕੋਰਟ ਨੇ ਵੀ ਈਡੀ ਤੇ ਸਵਾਲ ਕੀਤਾ ਕਿ ਤੁਸੀਂ ਆਪ ਨੂੰ ਕਿਵੇਂ ਦੋਸ਼ੀ, ਉਹਦੇ ਉੱਪਰ ਕਿਵੇਂ ਦੋਸ਼ ਲਗਾ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਕਿਉਂਕਿ ਆਪ ਇੱਕ ਰਾਜਨੀਤਿਕ ਦਲ ਹੈ ਔਰ ਰਾਜਨੀਤਿਕ ਦਲ ਜਿਹੜਾ ਹੁੰਦਾ ਇੱਕ ਵਿਅਕਤੀਆਂ ਦਾ ਸਮੂਹ ਹੁੰਦਾ, ਤੇ ਇਸ ਕਰਕੇ ਇਹ ਵੀ ਕਟਹਿਰੇ ਵਿੱਚ ਆ ਸਕਦੇ, ਇਹਨਾਂ ਉੱਪਰ ਵੀ ਅਸੀਂ ਆਰੋਪ ਲਗਾ ਸਕਦੇ ਹਾਂ। ਹਾਲਾਂਕਿ ਉਹਨਾਂ ਨੇ ਧਾਰਾ 70 ਦਾ ਰੈਫਰੈਂਸ ਦਿੱਤਾ। ਉਹਦੇ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਦੋਸ਼ ਜਿਹੜੇ ਸਾਬਤ ਹੁੰਦੇ ਨਾ ਹੁੰਦੇ ਉਹ ਬਾਅਦ ਵਿੱਚ ਦੀ ਗੱਲ ਹੈ, ਪਰ ਇੱਕ ਤਰ੍ਹਾਂ ਦਾ ਆਰੋਪ ਲਗਾਉਣਾ ਵੀ ਹਾਲੇ ਤੱਕ ਦੀ ਹਿਸਟਰੀ ਵਿੱਚ ਤਾਂ ਬਹੁਤ ਵੱਡੀ ਗੱਲ ਹੈਗੀ ਆ। ਔਰ ਇਸ ਤਰ੍ਹਾਂ ਹੈ ਕਿ ਘਬਰਾਹਟ ਤੇ ਦੇਖੋ ਸਰਕਾਰ ਨੂੰ ਹੋ ਹੀ ਰਹੀ ਹੈ। ਤੁਹਾਨੂੰ ਯਾਦ ਹੋਵੇਗਾ ਜਦੋਂ ਕੇਜਰੀਵਾਲ ਸਰਕਾਰ ਨਵੀਂ ਨਵੀਂ ਆਈ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਸਕੂਲਾਂ ਤੇ ਕੰਮ ਕਰਾਂਗੇ, ਅਸੀਂ ਬੱਚਿਆਂ ਦੇ ਫਿਊਚਰ ਨੂੰ ਬੈਸਟ ਬਣਾਉਣ ਵਾਸਤੇ ਆਪਾਂ ਉਹਨਾਂ ਦੀ ਐਜੂਕੇਸ਼ਨ ਨੂੰ ਬਹੁਤ ਅੱਛੇ ਤਰੀਕੇ ਨਾਲ ਕਰਾਂਗੇ, ਔਰ ਉਹਨਾਂ ਨੇ ਹੈਲਥ ਸਿਸਟਮ ਨੂੰ ਲੈ ਕੇ ਮੁਹੱਲਾ ਕਲੀਨਿਕ ਸ਼ੁਰੂ ਕੀਤੇ। ਤਾਂ ਹੁਣ ਤੁਸੀਂ ਦੇਖਿਆ ਕਿ ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਹੁੰਦੇ ਆ ਉਹਨਾਂ ਵਿੱਚ ਸਰਕਾਰੀ ਸਕੂਲ ਦੇ ਬੱਚੇ ਜਿਹੜੇ ਦਿੱਲੀ ਦੇ ਉਹ ਮੱਲਾਂ ਮਾਰਦੇ ਨਜ਼ਰ ਆਏ। ਔਰ ਸਰਕਾਰੀ ਸਕੂਲਾਂ ਨੂੰ ਅਗਰ ਤੁਸੀਂ ਦੇਖੋ ਤੇ ਉਹਨਾਂ ਦੀ ਤੁਹਾਨੂੰ ਯਾਦ ਹੋਵੇਗਾ ਰਾਸ਼ਟਰਪਤੀ ਜਦੋਂ ਅਮਰੀਕਾ ਦੇ ਆਏ ਸੀ ਤੇ ਉਹਨਾਂ ਦੀ ਜਿਹੜੀ ਵਾਈਫ ਸੀਗੀ ਉਹਨਾਂ ਨੇ ਵੀ ਕਿਹਾ ਸੀਗਾ ਕਿ ਮੈਂ ਜਿਹੜੇ ਦਿੱਲੀ ਦੇ ਸਕੂਲ ਹੈ ਜਿਹੜੇ ਮਾਡਲ ਦੇ ਤੌਰ ਤੇ ਪੇਸ਼ ਕੀਤੇ ਜਾ ਰਹੇ ਆ, ਮੈਂ ਉਹਨਾਂ ਨੂੰ ਦੇਖਣਾ ਚਾਹਾਂਗੀ, ਔਰ ਉਹਨਾਂ ਨੇ ਦਿੱਲੀ ਦੇ ਸਕੂਲਾਂ ਦਾ, ਸਰਕਾਰੀ ਸਕੂਲਾਂ ਦਾ ਵਿਜ਼ਿਟ ਵੀ ਕੀਤਾ ਸੀਗਾ। ਤੇ ਇਹ ਇੱਕ ਐਸੀ ਸ਼ਲਾਘਾਯੋਗ ਮੈਂ ਕਹਾਂਗੀ ਗੱਲ ਸੀਗੀ ਜਾਂ ਫਿਰ ਐਸਾ ਸ਼ਲਾਘਾਯੋਗ ਕਦਮ ਸੀਗਾ ਆਪ ਸਰਕਾਰ ਦੁਆਰਾ ਚੱਕਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਪਹਿਲਾਂ ਹੀ ਟਾਰਗੇਟ ਕੀਤਾ ਕਿ ਉਹ ਸਕੂਲਾਂ ਦੇ ਲਈ ਕੰਮ ਕਰਨਗੇ, ਉਹ ਹੌਸਪੀਟਲਸ ਲਈ ਕੰਮ ਕਰਨਗੇ। ਤੇ ਉਹਨਾਂ ਨੇ ਮੁਹੱਲਾ ਕਲੀਨਿਕ ਦੀ ਤਰਜ਼ ਤੇ ਇੱਕ ਛੋਟੇ ਛੋਟੇ ਜਿਹੜੇ ਹਸਪੀਟਲ ਬਣਾਏ ਤਾਂ ਕਿ ਲੋਕਾਂ ਨੂੰ ਬਹੁਤ ਜੇ ਅਗਰ ਉਹਨਾਂ ਨੂੰ ਕੋਈ ਵੀ ਹੈਲਥ ਸੰਬੰਧੀ ਕੋਈ ਵੀ ਚੀਜ਼ ਹੁੰਦੀ ਹੈ ਤੇ ਉਹ ਟੈਸਟ ਕਰਾਉਣੇ ਹੋਣ, ਚਾਹੇ ਉਹਨਾਂ ਨੂੰ ਡਾਕਟਰ ਨੂੰ ਦਿਖਾਉਣਾ ਹੋਵੇ, ਚਾਹੇ ਉਹਨਾਂ ਨੂੰ ਆਪਣੀ ਹੋਰ ਕੋਈ ਸਲਾਹ ਲੈਣੀ ਹੋਵੇ, ਉਸ ਚੀਜ਼ ਲਈ ਉਹਨਾਂ ਨੇ ਹਰ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ। ਔਰ ਉਸ ਟਾਈਮ ਤੇ ਉਹਨਾਂ ਨੇ ਜਦੋਂ ਫ੍ਰੀ ਵੀਜ਼ ਦੀ ਗੱਲ ਕੀਤੀ ਸੀ, ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਬਿਜਲੀ ਔਰ ਪਾਣੀ ਜਿਹੜਾ ਆ ਦਿੱਲੀ ਦੇ ਲੋਕਾਂ ਨੂੰ ਫ੍ਰੀ ਦਿੱਤਾ ਜਾਵੇਗਾ, ਤੇ ਉਸ ਟਾਈਮ ਤੇ ਸਾਡੇ ਪ੍ਰਧਾਨ ਮੰਤਰੀ ਕਹਿ ਰਹੇ ਸੀ ਕਿ ਇਹ ਫ੍ਰੀ ਦੀਆਂ ਰੇਵੜੀਆਂ ਹੈਗੀਆਂ, ਕਿ ਇਹ ਜਿਹੜਾ ਆ ਇਹ ਘਾਟਾ ਸਰਕਾਰ ਕਿੱਥੋਂ ਪੂਰਾ ਕਰੇਗੀ, ਇਸ ਲੋਕਾਂ ਦੀਆਂ ਜੇਬਾਂ ਨੂੰ ਇਹ ਮਤਲਬ ਟੈਕਸ ਜਿਹੜੇ ਪੇਅਰ ਹੈਗੇ ਉਹਨਾਂ ਦੇ ਉੱਪਰ ਫਰਕ ਪਵੇਗਾ। ਪਰ ਕੇਜਰੀਵਾਲ ਸਰਕਾਰ ਨੇ ਇਹ ਸਭ ਕੰਮ ਕਰਕੇ ਦਿਖਾਏ ਔਰ ਉਹਦੇ ਦੌਰਾਨ ਵੀ ਦਿੱਲੀ ਸਰਕਾਰ ਜਿਹੜੀ ਆ ਉਹ ਕਿਸੇ ਵੀ ਘਾਟੇ ਦਾ ਉਹਨਾਂ ਨੂੰ ਸਾਹਮਣਾ ਨਹੀਂ ਕਰਨਾ ਪਿਆ। ਉਹਨਾਂ ਨੂੰ ਉਹ ਇਹਦੇ ਲਈ ਮਤਲਬ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦਾ ਸਟਾਫ ਸੀਗਾ ਸਕੂਲ ਦਾ, ਉਹਨਾਂ ਨੂੰ ਕਿ ਆਪਣੇ ਫੋਰਨ ਕੰਟਰੀਜ਼ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਵਾਸਤੇ ਭੇਜਿਆ। ਉਹੀ ਜਿਹੜੇ ਪਹਿਲੇ ਗਵਰਨਮੈਂਟ ਟੀਚਰ ਸੀਗੇ ਉਹੀ ਆ ਕੇ ਦੁਬਾਰਾ ਉਹਨਾਂ ਨੇ ਸਕੂਲਾਂ ਵਿੱਚ ਕੰਮ ਕੀਤਾ ਔਰ ਬਹੁਤ ਅੱਛੇ ਉਹਨਾਂ ਨੇ ਸਟੈਪ ਚੱਕੇ ਔਰ ਬਹੁਤ ਅੱਛੇ ਅੱਛੇ ਜਦੋਂ ਰਿਜ਼ਲਟ ਆਏ। ਔਰ ਮੁਹੱਲਾ ਕਲੀਨਿਕ ਦੇ ਜਿਹੜੇ ਵੀ ਡਾਕਟਰ ਵੀ ਸੀਗੇ ਉਹ ਵੀ ਉਹਨਾਂ ਨੇ ਜਿਹੜੇ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰ ਸੀ ਉਹਨਾਂ ਨੂੰ ਹੀ ਰੱਖਿਆ। ਤੇ ਮਤਲਬ ਉਹਨਾਂ ਨੇ ਕੁਝ ਚੇਂਜਸ ਨਹੀਂ ਕੀਤੀਆਂ, ਉਹਨਾਂ ਨੇ ਸਿਰਫ ਸਟਾਈਲ ਜਿਹੜਾ ਸੀਗਾ, ਤਰੀਕਾ ਜਿਹੜਾ ਸੀਗਾ ਉਹ ਬਦਲ ਲਿਆ। ਉਹਦੇ ਬਦਲਣ ਨਾਲ ਜਿਹੜੀ ਉੱਨਤੀ ਆ ਉਹ ਹੋਈ, ਚਾਹੇ ਉਹ ਮੁਹੱਲਾ ਕਲੀਨਿਕ ਦੇ ਜ਼ਰੀਏ ਹੋਈ, ਚਾਹੇ ਉਹ ਸਕੂਲਾਂ ਦੀ ਜਿਹੜੀ ਵੇਸ਼ਭੂਸ਼ਾ ਜਾਂ ਦੇਖ ਰੇਖ ਬਦਲੀ ਉਹਦੇ ਕਰਕੇ ਹੋਈ। ਤੇ ਇਹ ਚੀਜ਼ਾਂ ਭਾਜਪਾ ਵੀ ਹੁਣ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਕਿ ਉਹਨਾਂ ਨੂੰ ਅਪਣਾਉਂਦੇ ਹੋਏ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਇਸ ਚੀਜ਼ ਦੀ ਗੱਲ ਵਰਲਡ ਵਾਈਡ ਤੇ ਹੋ ਰਹੀ ਆ, ਤੇ ਕਿਉਂਕਿ ਕੋਈ ਵੀ ਰਾਜਨੀਤਿਕ ਦਲ ਹੈ ਉਹ ਚਾਹੇਗਾ ਕਿ ਉਹ ਕਿਹੜੀਆਂ ਗੱਲਾਂ ਕਰੇ, ਕਿਹੜੀਆਂ ਚੀਜ਼ਾਂ ਦੀ ਅਨਾਉਂਸਮੈਂਟ ਕਰੇ ਜਾਂ ਕਿਹੜੇ ਕੰਮਾਂ ਦੇ ਵਿੱਚ ਇੰਪਲੀਮੈਂਟ ਕਰੇ ਤਾਂ ਕਿ ਉਹਨਾਂ ਦੀ ਜਿਹੜੀ ਗੱਲ ਆ ਉਹ ਦੇਸ਼ ਵਿਦੇਸ਼ ਵਿੱਚ ਹੋਵੇ। ਮੈਨੂੰ ਲੱਗਦਾ ਭਾਜਪਾ ਵੀ ਉਹਨਾਂ ਰਾਹਾਂ ਤੇ ਹੀ ਚੱਲਦੀ ਨਜ਼ਰ ਆ ਰਹੀ ਹੈ, ਚਾਹੇ ਉਹ ਕਾਪੀ ਪੇਸਟ ਵਾਲਾ ਹੀ ਕੰਮ ਕਰ ਰਹੀ ਹੈ, ਪਰ ਉਹ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਦੀ ਕਿਤੇ ਨਾ ਕਿਤੇ ਕਦੀ ਉਹ ਵਿਰੋਧ ਕਰਦੇ ਹੁੰਦੇ ਸੀ ਭਾਜਪਾ ਵਾਲੇ, ਅੱਜ ਉਹਨਾਂ ਦੀ ਸ਼ਲਾਘਾ ਕਰਦੇ ਆ। ਔਰ ਉਹੀ ਸਟੈਪ, ਚਾਹੇ ਉਹ ਫ੍ਰੀ ਬਿਜਲੀ ਪਾਣੀ ਦੀ ਗੱਲ ਹੋਵੇ, ਚਾਹੇ ਦੀ ਗੱਲ ਹੋਵੇ, ਉਹ ਸਭ ਦਿੱਤਾ ਜਾ ਰਿਹਾ।
ਬਿਲਕੁਲ, ਪਹਿਲਾਂ ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਅਰਵਿੰਦ ਕੇਜਰੀਵਾਲ ਨੇ ਇੱਕ ਗਰੰਟੀਆਂ ਦਾ ਦੌਰ ਸ਼ੁਰੂ ਕੀਤਾ ਸੀ ਤੇ ਉਹੀ ਇਦਾਂ ਦੀਆਂ ਚੀਜ਼ਾਂ ਬਾਅਦ ਚੋਂ ਮੋਦੀ ਸਾਹਿਬ ਵੀ ਕਰਨ ਲੱਗ ਪਏ ਸੀ। ਉਹਨਾਂ ਨੇ ਕਿਹਾ ਕਿ ਮੋਦੀ ਕੀ ਗਰੰਟੀ ਹੈ, ਫਿਰ ਉਹ ਵੀ ਉਧਰਲੇ ਪਾਸੇ ਨੂੰ ਵੱਧ ਗਏ ਸੀ। ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਇੱਕ ਦੋ ਕਦਮ ਅੱਗੇ ਚੱਲ ਰਹੀ ਹੈ, ਸ਼ਾਇਦ ਇਸੇ ਕਰਕੇ ਬਰਦਾਸ਼ਤ ਨਹੀਂ ਹੋ ਰਹੀ। ਪਰ ਇੱਕ ਬੜੀ ਅਹਿਮ ਚੀਜ਼ ਹੈ, 208 ਪੰਨਿਆਂ ਦੀ ਚਾਰਜ ਸ਼ੀਟ ਦੇ ਵਿੱਚ ਕੁਝ ਪੈਸੇ ਦਾ ਜ਼ਿਕਰ ਹੋਇਆ, 1100 ਕਰੋੜ ਦਾ ਜ਼ਿਕਰ ਹੋਇਆ। ਫਿਰ ਇਹ ਵੀ ਕਿਹਾ ਗਿਆ ਕਿ ਗੋਆ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ ਉੱਥੇ 45 ਕਰੋੜ ਰੁਪਏ ਦਾ ਇੱਧਰ ਜਿਹੜਾ ਲੈਣ ਦੇਣ ਹੋਇਆ ਜਾਂ ਕਿਸ ਤਰੀਕੇ ਨਾਲ ਵਰਤਿਆ ਗਿਆ, ਉੱਥੇ ਇਸਤੇਮਾਲ ਕੀਤਾ ਗਿਆ। ਇਹ ਜਿਹੜੇ ਪੈਸੇ ਦਾ ਜ਼ਿਕਰ ਆ ਰਿਹਾ ਵਿੱਚ, ਜਿਹੜਾ 1100 ਕਰੋੜ ਦਾ ਜ਼ਿਕਰ ਆ ਰਿਹਾ ਜਾਂ ਫਿਰ ਗੋਆ ਨੂੰ ਲੈ ਕੇ ਜਿਹੜੀਆਂ ਇਲੈਕਸ਼ਨ ਦੇ ਵਿੱਚ ਪੈਸੇ ਦਾ ਵਰਤਣ ਦੀ ਜਿਹੜੀ ਗੱਲ ਆ ਰਹੀ ਹੈ, ਲੱਗਦਾ ਕਿ ਇਹਦੇ ਸੰਬੰਧੀ ਵੀ ਕੋਈ ਖਾਸ ਜਾਂ ਠੋਸ ਸਬੂਤ ਨਹੀਂ ਹੈਗੇ, ਤਾਂ ਇਸੇ ਕਰਕੇ ਹਲੇ ਤੱਕ ਇਹ ਗੱਲ ਕਿਸੇ ਵੀ ਤਨ ਪਤਨ ਨਹੀਂ ਲੱਗ ਰਹੀ ਹੈਗੀ, ਪਰ ਇਹਨੂੰ ਸਿਰਫ ਇਲਜ਼ਾਮਾਂ ਦੇ ਤੌਰ ਤੇ ਦੇਖਿਆ ਜਾ ਰਿਹਾ ਹੈਗਾ।
ਦੇਖੋ, ਫਿਲਹਾਲ ਤਾਂ ਹਰਦੀਪ ਜੀ, ਇਹ ਸਿਰਫ ਔਰ ਸਿਰਫ ਆਰੋਪ ਹੀ ਹੈਗੇ, ਕਿਉਂਕਿ ਆਰੋਪ ਅਗਰ ਤੈਅ ਹੋਣਗੇ ਜਦੋਂ ਕੋਈ ਪ੍ਰੂਫ ਮਿਲੇਗਾ, ਜਦ ਕੋਈ ਮਨੀ ਟ੍ਰੇਲ ਮਿਲੇਗੀ ਜਾਂ ਫਿਰ ਜਦੋਂ ਕੋਈ ਰਿਕਵਰੀ ਕਿਸੇ ਕੋਲੋਂ ਹੋਵੇਗੀ। ਹੁਣ ਉਹ ਕਹਿ ਰਹੇ ਆ ਕਿ ਜਿਵੇਂ ਵਿਨੋਦ ਚੌਹਾਨ ਦਾ ਨਾਮ ਆ ਰਿਹਾ, ਕਿ ਕਵਿਤਾ ਦਾ ਨਾਮ ਆ ਰਿਹਾ, ਉਹ ਲੋਕ ਕਹਿ ਰਹੇ ਕਿ ਵੀ ਮੈਸੇਜਸ ਉਹਨਾਂ ਨੇ ਫੋਨ ਵਿੱਚੋਂ ਦੇਖੇ ਆ, ਉਹਨਾਂ ਨੇ ਹਵਾਲਾ ਦੇ ਜ਼ਰੀਏ ਪੈਸੇ ਦਾ ਟ੍ਰਾਂਸਫਰ ਦੇ ਜਿਹੜੇ ਨਿਸ਼ਾਨ ਹੈ ਉਹ ਉਹਨਾਂ ਨੂੰ ਨਜ਼ਰ ਆਏ ਆ। 100 ਕਰੋੜ ਦੀ ਉਹ ਗੱਲ ਕਰ ਰਹੇ ਆ ਔਰ ਸਿੱਧਾ ਔਰ ਸਿੱਧਾ 45 ਕਰੋੜ ਦੀ ਗੱਲ ਉਹ ਕਰ ਰਿਹਾ ਕਿ ਇਹ ਸਿੱਧਾ ਗੋਆ ਦੇ ਇਲੈਕਸ਼ਨ ਵਾਸਤੇ ਯੂਜ਼ ਹੋਇਆ। ਕੋਈ ਵੀ ਰਾਜਨੀਤਿਕ ਦਲ ਜਿਹੜਾ ਹੈਗਾ ਹੈ, ਉਹ ਆਪਣਾ ਜਦੋਂ ਪ੍ਰਚਾਰ ਪ੍ਰਸਾਰ ਕਰਦਾ ਤੇ ਨਿਰਸੰਦੇਹ ਉਹ ਬਹੁਤ ਸਾਰੇ ਪੈਸੇ ਖਰਚਦਾ ਹੈਗਾ ਔਰ ਉਹਨਾਂ ਨੂੰ ਡੋਨੇਸ਼ਨ ਦੇ ਤੌਰ ਤੇ ਉਹ ਲੋਕਾਂ ਕੋਲੋਂ ਲੈਂਦਾ ਵੀ ਹੈਗਾ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਆਪ ਸਰਕਾਰ ਹੀ ਹੋਵੇ। ਪਰ ਇਹ ਚੀਜ਼ਾਂ ਅਗਰ ਪ੍ਰੂਫ ਮਿਲ ਜਾਂਦਾ ਹੈ, ਅਗਰ ਮਨੀ ਟ੍ਰੇਲ ਮਿਲ ਜਾਂਦੀ ਹੈ ਕਿ ਇਹ ਜਿਹੜਾ ਪੈਸਾ ਜਿਹੜਾ ਕਲੈਕਟ ਕੀਤਾ ਗਿਆ ਉਹ ਗਲਤ ਤਰੀਕਿਆਂ ਨਾਲ ਇੱਕ ਕਲੈਕਟ ਕਰਿਆ ਗਿਆ ਜਾਂ ਫਿਰ ਹਵਾਲਾ ਦੇ ਜ਼ਰੀਏ ਦਿੱਲੀ ਤੋਂ ਗੋਆ ਤੱਕ ਟ੍ਰਾਂਸਫਰ ਕਰਿਆ ਗਿਆ, ਤੇ ਨਿਰਸੰਦੇਹ ਦੇਖੋ ਆਪ ਜਿਹੜੀ ਆ ਅਗਰ ਇਹਦੇ ਤੇ ਆਰੋਪ ਤੈਅ ਹੋ ਜਾਣਗੇ ਤੇ ਉਹ ਅਲੱਗ ਗੱਲ ਹੋ ਜਾਵੇਗੀ, ਉਹ ਕਲਪ੍ਰਿਟ ਹੋਵੇਗੀ ਔਰ ਉਹਨੂੰ ਸੰਵਿਧਾਨ ਦੀਆਂ ਧਾਰਾਂ ਦੇ ਅਨੁਸਾਰ ਜੋ ਵੀ ਉਹਨੂੰ ਸਜ਼ਾ ਮਿਲਣੀ ਹੋਏਗੀ ਉਹ ਮਿਲੇਗੀ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਣ, ਚਾਹੇ ਉਹ ਆਪ ਜਿਹੜੀ ਪਾਰਟੀ ਆ ਉਹ ਹੋਵੇ। ਪਰ ਹਾਲੇ ਇਹ ਸਿਰਫ ਔਰ ਸਿਰਫ ਇੱਕ ਤਰ੍ਹਾਂ ਦੇ ਆਰੋਪ ਹੀ ਹੈਗੇ ਆ, ਕਿਉਂਕਿ ਬਹੁਤ ਲੰਬਾ ਟਾਈਮ ਹੋ ਗਿਆ ਔਰ ਜਦੋਂ ਤੁਸੀਂ ਇਹ ਦੇਖੋ ਕਿ ਚਾਰਜ ਸ਼ੀਟ ਵੀ ਬਾਰ-ਬਾਰ ਮਤਲਬ ਉਹਦੇ ਵਿੱਚ ਵੀ ਆਰੋਪੀਆਂ ਦੇ ਨਾਮ ਬਦਲੇ ਜਾ ਰਹੇ, ਆਰੋਪੀਆਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਆ, ਤੇ ਉਹ ਚੀਜ਼ਾਂ ਨੂੰ ਦੇਖ ਕੇ ਇਹ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਆਰੋਪ ਅਗਰ ਇਹ ਤਾਂ ਬਹੁਤ ਲੰਬਾ ਟਾਈਮ ਤੱਕ ਚਲਾ ਜਾਵੇਗਾ, ਕਿਉਂਕਿ ਉਹਨਾਂ ਦਾ ਅਗਰ ਇਹ ਮੰਨਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਈਡੀ ਇਹ ਸੋਚੇ ਕਿ ਵੀ ਜਦੋਂ ਤੱਕ ਉਹਨਾਂ ਨੂੰ ਇਹ ਸਭ ਉਹਨਾਂ ਦੇ ਕੋਲ ਪ੍ਰੂਫ ਆ ਨਹੀਂ ਜਾਂਦੇ ਉਦੋਂ ਤੱਕ ਉਹ ਕੇਜਰੀਵਾਲ ਨੂੰ ਅੰਦਰ ਰੱਖਣਗੇ, ਤੇ ਇਹ ਗੱਲ ਵੀ ਬਿਲਕੁਲ ਗਲਤ ਹੈਗੀ ਹੈ।
ਜੇ ਇਸ ਪੂਰੇ ਘਟਨਾਕ੍ਰਮ ਦੇ ਦੌਰਾਨ ਤੁਹਾਨੂੰ ਨਜ਼ਰ ਕੀ ਆ ਰਿਹਾ, ਫਿਰ ਅਸੀਂ ਮੰਨ ਲਈਏ ਕਿ ਸਿੱਧੇ ਤੌਰ ਤੇ ਪੋਲਿਟਿਕਸ ਹੋ ਰਹੀ ਹੈ, ਇਸੇ ਕਰਕੇ ਇਹ ਮਸਲਾ ਹਲੇ ਕਿਸੇ ਪਾਸੇ ਹੱਲ ਨਹੀਂ ਹੋ ਰਿਹਾ, ਜਾਂ ਇੱਕ ਬੜੀ ਅਹਿਮ ਚੀਜ਼ ਕਿ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਰਾਹਤ ਮਿਲ ਸਕਦੀ ਤੁਹਾਡੇ ਹਿਸਾਬ ਨਾਲ ਜਿਸ ਤਰੀਕੇ ਨਾਲ ਇਹ ਕੇਸ ਅੱਗੇ ਵਧ ਰਿਹਾ ਹੈਗਾ ਇਸ ਵੇਲੇ?
ਦੇਖੋ, ਪਹਿਲੀ ਗੱਲ ਤੇ ਅਰਵਿੰਦ ਕੇਜਰੀਵਾਲ ਦੀ ਰਾਹਤ ਦੀ ਅਗਰ ਗੱਲ ਕਰੀਏ ਤੇ ਇਹਦੇ ਨਾਲੋਂ ਰਾਹਤ ਹੋਰ ਵੱਡੀ ਕੀ ਹੋ ਸਕਦੀ ਕਿ ਉਹਨਾਂ ਨੂੰ ਬੇਲ ਮਿਲ ਚੁੱਕੀ ਆ। ਔਰ ਹਿਸਟਰੀ ਵਿੱਚ ਮੈਂ ਕਹਿ ਲਾਂ ਕਿ ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਬੇਲ ਮਿਲਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਰਿਹਾਈ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਜੇਲ੍ਹ ਦੇ ਅੰਦਰ ਹਾਲੇ ਤੱਕ ਰੱਖਿਆ ਜਾ ਰਿਹਾ ਔਰ ਬੇਲ ਦੇ ਉੱਪਰ ਕੁਐਸਚਨ ਰੇਜ਼ ਕੀਤੇ ਜਾ ਰਹੇ, ਉਹਨਾਂ ਦੇ ਉੱਪਰ ਨਿਆਂ ਬਿੰਦੂ ਦੇ ਉੱਪਰ ਕੁਐਸਚਨ ਉਠਾਏ ਜਾ ਰਹੇ ਆ। ਹਾਲਾਂਕਿ ਚੰਦਰਚੂੜ ਜੀ ਨੇ ਵੀ ਇਹ ਕਿਹਾ ਸੀਗਾ ਕਿ ਜਿਹੜੇ ਲੋਅਰ ਕੋਰਟ ਹੈਗੇ ਆ ਉਹਨਾਂ ਨੂੰ ਕਿਹਾ ਸੀਗਾ ਕਿ ਉਹ ਕਿਉਂ ਜਿਹੜੇ ਫੈਸਲੇ ਆ ਉਹ ਲੈਣ ਦੇ ਵਿੱਚ ਦੇਰੀ ਕਰਦੇ ਆ ਜਾਂ ਫਿਰ ਆਨਾਕਾਨੀ ਕਿਉਂ ਕਰਦੇ ਆ, ਉਹ ਕਿਉਂ ਜਿਹੜੇ ਉਹ ਜੱਜ ਆ ਉਹ ਅੱਗੇ ਉਹ ਚੀਜ਼ ਕੇਸਾਂ ਨੂੰ ਅੱਗੇ ਭੇਜ ਦਿੰਦੇ ਆ। ਤੇ ਇਸ ਚੀਜ਼ ਨੂੰ ਅਗਰ ਧਿਆਨ ਵਿੱਚ ਰੱਖਿਆ ਜਾਵੇ ਤੇ ਅਗਰ ਕੇਸ ਨਿਪਟਾਉਣ ਦੀ ਗੱਲ ਹੋਵੇ, ਤੁਹਾਨੂੰ ਪਤਾ ਕਿ ਕੋਰਟ ਦੇ ਵਿੱਚ ਕਿੰਨੇ ਕੇਸ ਪੈਂਡਿੰਗ ਚੱਲਦੇ ਹੋਏ ਹੁੰਦੇ ਹੈਗੇ ਆ, ਤੇ ਅਗਰ ਨਿਆਂ ਬਿੰਦੂ ਉਸ ਟਾਈਮ ਤੇ ਫੈਸਲਾ ਲਿਆ ਉਹਨਾਂ ਨੇ, ਤੁਹਾਨੂੰ ਵੀ ਪਤਾ ਕਿ ਬਹੁਤ ਸੈਂਸਿਟਿਵ ਮੁੱਦਾ ਸੀਗਾ, ਇਸ ਨੂੰ ਉਛਾਲਿਆ ਜਾਣਾ ਉਹਨਾਂ ਨੂੰ ਵੀ ਪਤਾ ਸੀਗਾ। ਤੇ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਵੀ, ਕਿਉਂਕਿ ਪੜ੍ਹਾਈ ਤੇ ਦੇਖੋ ਚੰਦਰਚੂੜ ਜੀ ਨੇ ਵੀ ਉਹੀ ਕੀਤੀ ਹੋਈ ਆ, ਨਿਆਂ ਬਿੰਦੂ ਨੇ ਵੀ ਉਹੀ ਕੀਤੀ ਹੋਈ ਆ।
ਜੀ।
ਇਹ ਜ਼ਰੂਰ ਹੈ ਕਿ ਉਹਨਾਂ ਦੇ ਐਕਸਪੀਰੀਅੰਸ ਵਿੱਚ ਬਹੁਤ ਸਾਰਾ ਫਰਕ ਹੈ, ਇਸੇ ਕਰਕੇ ਉਹ ਉਸ ਕੁਰਸੀ ਤੇ ਬੈਠੇ ਆ ਔਰ ਉਸ ਕੁਰਸੀ ਤੇ ਬੈਠੇ ਆ। ਪਰ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਵੀ ਉਹ ਜਿਹੜੇ ਜੋ ਵੀ ਉਹਨਾਂ ਦੇ ਕੋਲ ਪ੍ਰੂਫ ਸੀਗੇ, ਜੋ ਵੀ ਉਹਨਾਂ ਦੇ ਸੰਵਿਧਾਨਿਕ ਧਾਰਾਂ ਸੀਗੀਆਂ, ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਨਿਆਂ ਬਿੰਦੂ ਜਿਹੜਾ ਉਹ ਆਪਣਾ ਫੈਸਲਾ ਨਹੀਂ ਦੇ ਸਕਦੀ। ਔਰ ਅਗਰ ਉਹਨਾਂ ਨੇ ਫੈਸਲਾ ਦਿੱਤਾ ਹੈ ਤੇ ਮੈਨੂੰ ਲੱਗਦਾ ਕਿ ਇਸ ਦੇ ਉੱਪਰ ਵੀ ਸਵਾਲ ਨਹੀਂ ਹੋਣੇ ਚਾਹੀਦੇ। ਇਹ ਸਿਰਫ ਔਰ ਸਿਰਫ ਰਾਜਨੀਤੀ ਹੀ ਕਹੀ ਜਾ ਸਕਦੀ ਹੈ ਕਿ ਹਾਲੇ ਜਿਹੜਾ ਲੋਅਰ ਕੋਰਟ ਦਾ ਜਿਹੜਾ ਫੈਸਲਾ ਸੀ ਉਹ ਆਇਆ ਵੀ ਨਹੀਂ ਸੀਗਾ ਔਰ ਈਡੀ ਨੇ ਹਾਈ ਕੋਰਟ ਦੇ ਵਿੱਚ ਉਹਦੇ ਵਿਰੋਧ ਵਿੱਚ ਰਿਟ ਲਗਾ ਦਿੱਤੀ ਸੀ।
ਹੂੰ
ਤੇ ਇਹ ਚੀਜ਼ਾਂ ਜਿਹੜੀਆਂ ਇੰਨਾ ਜਲਦੀ ਜਲਦੀ ਦੇ ਵਿੱਚ ਇਹ ਸਭ ਜੋ ਹੋ ਜਾਣਾ ਔਰ ਇੰਨੀ ਵੱਡੇ ਲੈਵਲ ਤੇ ਈਡੀ ਦਾ ਵਿਰੋਧ ਕਰਨਾ, ਤੁਸੀਂ ਇਹ ਦੇਖੋ ਕਿ ਹਾਥਰਸ ਦੀ ਘਟਨਾ ਹਜੇ ਹੁਣੇ ਥੋੜੇ ਦਿਨ ਹੋਈ ਆ, ਉਹਦੇ ਵਿੱਚ ਪ੍ਰੂਫ ਵੀ ਹੈਗਾ, ਉਹਦੇ ਵਿੱਚ ਗਵਾਹ ਵੀ ਹੈਗੇ ਆ, ਤਾਂ ਵੀ ਜਿਹੜਾ ਮੇਨ ਕਲਪ੍ਰਿਟ ਹੈ ਉਹ ਹਾਲੇ ਤੱਕ ਪੁਲਿਸ ਤੋਂ ਦੂਰ ਹੈਗਾ, FIR ਦੇ ਵਿੱਚ ਉਹਦਾ ਨਾਮ ਨਹੀਂ ਹੈਗਾ।
ਸੀਬੀਆਈ ਨੇ, ਬਿਲਕੁਲ ਜੀ,
ਤਾਂ ਮਤਲਬ ਇਹ ਜਿਹੜਾ ਦੋ ਚਸ਼ਮਿਆਂ ਨਾਲ ਦੇਖਣ ਵਾਲਾ ਜਿਹੜਾ ਹੈਗਾ ਹੈ ਕਿ ਵੀ ਇੱਕ ਜਿਹੜਾ ਮਤਲਬ ਇੱਕ ਥਾਂ ਤੇ ਤੁਹਾਡੇ ਕੋਲ ਕੁਝ ਵੀ ਨਹੀਂ ਹੈ, ਮਨੀ ਟ੍ਰੇਲ ਨਹੀਂ ਹੈ, ਪ੍ਰੂਫ ਨਹੀਂ ਹੈ ਔਰ ਕੋਈ ਰਿਕਵਰੀ ਨਹੀਂ ਹੈ, ਤੇ ਉਹਨੂੰ ਤੁਸੀਂ ਫਿਰ ਵੀ ਜੇਲ੍ਹ ਦੇ ਅੰਦਰ ਰੱਖਣਾ ਚਾਹੁੰਦੇ ਆ। ਇੱਕ ਪਾਸੇ ਤੁਹਾਡੇ ਕੋਲ ਗਵਾਹ ਵੀ ਹੈਗੇ ਆ, ਤੁਹਾਡੇ ਕੋਲ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇੱਕ ਬੰਦੇ ਦੇ ਵਿਰੋਧ ਵਿੱਚ ਹੈਗੀਆਂ ਔਰ ਬਹੁਤ ਸਾਰੀਆਂ ਚੀਜ਼ਾਂ ਸਰਕਾਰ ਨੂੰ ਵੀ ਰੋਕ ਕੇ ਰੱਖੀਆਂ ਹੈ, ਪੁਲਿਸ ਨੂੰ ਵੀ ਰੋਕ ਕੇ ਰੱਖੀਆਂ ਹੈ ਕਿ ਉਹ ਹਾਲੇ ਤੱਕ ਵੀ ਖੁੱਲ੍ਹੇਆਮ ਘੁੰਮ ਰਿਹਾ, ਹਾਲਾਂਕਿ ਉਹਦੇ ਉੱਪਰ 121 ਲੋਕਾਂ ਦੇ ਹੱਤਿਆ ਦਾ ਸਮਝ ਲਓ ਦੋਸ਼ ਲੱਗਣਾ ਚਾਹੀਦਾ। ਤਾਂ ਇਹ ਜਿਹੜੀ ਚੀਜ਼ ਹੈ, ਇਹ ਇਸ ਤਰ੍ਹਾਂ ਲੱਗਦਾ ਕਿ ਰਾਜਨੀਤਿਕ ਹੋ।
ਬਿਲਕੁਲ। ਅਸੀਂ ਬਹੁਤ ਸਾਰੀਆਂ ਘਟਨਾਵਾਂ ਪਿਛਲੇ ਦਿਨਾਂ ਦੇ ਵਿੱਚ ਵੀ ਲਗਾਤਾਰ ਲਗਾਤਾਰ ਘਟਨਾਵਾਂ ਆਪਾਂ ਦੇਖਦੇ ਆ ਰਹੇ ਹਾਂ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹ ਸਾਫ਼ ਤੌਰ ਤੇ ਨਸ਼ਰ ਹੋ ਰਹੀਆਂ ਨੇ ਕਿ ਇੱਕੋ ਮਸਲੇ ਨੂੰ ਦੋ ਤਰੀਕੇ ਨਾਲ ਦੇਖਿਆ ਜਾ ਰਿਹਾ ਹੈਗਾ। ਜਿਸ ਤਰੀਕੇ ਨਾਲ ਹੁਣ ਆਪਾਂ ਥੋੜ੍ਹਾ ਥੋੜ੍ਹਾ ਜ਼ਿਕਰ ਕਰਦੇ ਚੱਲੀਏ, ਕਿਉਂਕਿ ਜਦੋਂ ਕਿਸਾਨਾਂ ਦੀ ਅਸੀਂ ਗੱਲ ਕਰਦੇ, ਕਿਸਾਨਾਂ ਦੇ ਨਾਲ ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਚੀਜ਼ਾਂ ਵਾਪਰੀਆਂ ਨੇ, ਉਹਨਾਂ ਵਿੱਚ ਵੀ ਡਬਲ ਸਟੈਂਡਰਡ ਰੱਖੇ ਗਏ ਨੇ। ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਕਿਉਂਕਿ ਬੜਾ ਅਹਿਮ ਮਸਲਾ ਹੈਗਾ NSA ਵਾਲਾ ਲੈ ਕੇ ਹੁਣ ਅੰਮ੍ਰਿਤਪਾਲ ਦਾ ਜ਼ਿਕਰ ਆ ਰਿਹਾ ਬਾਰ-ਬਾਰ ਕਿ ਉਹ 'ਤੇ ਇਹੀ ਕਰਕੇ NSA ਲਾਈ ਗਈ ਸੀ ਕਿ ਸੰਵਿਧਾਨ ਨੂੰ ਨਹੀਂ ਮੰਨਦਾ, ਤੇ ਸੰਵਿਧਾਨ ਨੂੰ ਹੁਣ ਮੰਨ ਕੇ ਸਹੁੰ ਚੱਕ ਲਈ ਹੈ ਵਿਅਕਤੀ ਨੇ, ਤਾਂ ਫਿਰ ਵੀ ਉਹਨੂੰ ਉਸ ਨਾਲ ਵਤੀਰਾ ਉਸ ਤਰੀਕੇ ਦਾ ਹੋ ਰਿਹਾ ਹੈ।
ਜੀ ਜੀ ਜੀ।
ਇੱਦਾਂ ਦੀ ਹਾਥਰਸ ਦੀ ਘਟਨਾ ਦਾ ਤੁਸੀਂ ਜ਼ਿਕਰ ਕਰ ਹੀ ਦਿੱਤਾ ਹੈਗਾ। ਲੱਗਦਾ ਕਿ ਇੱਥੇ ਇੱਕ ਜਿਸ ਤਰੀਕੇ ਨਾਲ MP ਦੀ ਚੋਣ ਵਿਅਕਤੀ ਹਾਰਿਆ ਹੋਵੇ ਲੁਧਿਆਣੇ ਤੋਂ ਤੇ ਉਹਨੂੰ ਕੇਂਦਰ ਦੇ ਵਿੱਚ ਮੰਤਰੀ ਬਣਾਇਆ ਜਾਵੇ, ਤਾਂ ਇਹ ਸਾਰੀਆਂ ਘਟਨਾਵਾਂ ਇੱਕ ਇੱਕ ਕਰਕੇ ਦਰਸਾ ਰਹੀਆਂ ਨੇ ਕਿ ਕੇਂਦਰ ਦੀ ਸਰਕਾਰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜੋ ਸਰਕਾਰ ਚਾਹੇਗੀ ਉਹੀ ਹੋਵੇਗਾ। ਸਰਕਾਰ ਲੋਕਤੰਤਰ ਤੋਂ ਉੱਪਰ ਨਜ਼ਰ ਆ ਰਹੀ ਹੈ ਇਸ ਵੇਲੇ।
ਦੇਖੋ, ਰਵਨੀਤ ਬਿੱਟੂ ਦਾ ਤੁਸੀਂ ਜ਼ਿਕਰ ਕਰ ਦਿੱਤਾ ਤੇ ਪਹਿਲੀ ਗੱਲ ਤੇ ਉਹ ਉੱਥੋਂ ਚੋਣ ਵੀ ਹਾਰ ਗਏ ਸੀ। ਇਸ ਤਰ੍ਹਾਂ ਵੀ ਕਦੀ ਨਹੀਂ ਹੋਇਆ ਕਿ ਇੱਕ ਇਲੈਕਸ਼ਨ ਹਾਰਨ ਦੇ ਬਾਅਦ ਵੀ ਉਹਨੂੰ ਜਿਹੜੀ ਸੰਸਦ ਦੇ ਵਿੱਚ ਉਹਨੂੰ ਸਹੁੰ ਚੱਕਣੀ ਦਾ ਨਸੀਬ ਹੋ ਜਾਵੇ। ਔਰ ਦੂਸਰੇ ਪਾਸੇ ਕਿ ਉਸੇ ਸੰਵਿਧਾਨ ਦੀ ਅਸੀਂ ਗੱਲ ਕਰਦੇ ਹਾਂ ਕਿ ਸਾਰੇ ਮੰਤਰੀਆਂ ਨੇ, ਸਾਰੇ ਜਿਹੜੇ ਸੰਸਦ ਹੈਗੇ ਉਹਨਾਂ ਨੇ ਸੰਵਿਧਾਨ ਨੂੰ ਹੀ ਅੱਜ ਕੱਲ੍ਹ ਮਤਲਬ ਇਹ ਵਾਲੀ ਜਿਹੜੀ ਲੋਕ ਸਭਾ ਦੇ ਇਲੈਕਸ਼ਨ ਜਦੋਂ ਹੋਈ, ਉਹਦਾ ਜਿਹੜਾ ਰਿਜ਼ਲਟ ਆ, ਉਹ ਤੋਂ ਬਾਅਦ ਜਦ ਸੰਸਦ ਗਏ ਆ ਸਾਰੇ ਜਿਹੜੇ ਸੰਸਦ ਸੀਗੇ, ਤੇ ਉਹਨਾਂ ਨੇ ਸੰਵਿਧਾਨ ਦੀਆਂ ਛੋਟੀਆਂ-ਛੋਟੀਆਂ ਕਾਪੀਆਂ ਤੁਸੀਂ ਦੇਖਿਆ ਹੋਣਾ ਕਿ ਹੱਥ ਵਿੱਚ ਫੜੀਆਂ ਹੋਈਆਂ ਸੀ ਕਿ ਅਸੀਂ ਸੰਵਿਧਾਨ ਨੂੰ ਹੀ ਮੰਨਦੇ ਹਾਂ। ਔਰ ਜਦੋਂ ਲੋਕਤੰਤਰ ਦੀ ਗੱਲ ਆਉਂਦੀ ਸੀ, ਜਦੋਂ ਵੀ ਬੀਜੇਪੀ ਦੀ ਤਾਨਾਸ਼ਾਹੀ ਦੀ ਗੱਲ ਆਉਂਦੀ ਸੀ, ਤਾਂ ਸਭ ਪਾਰਟੀਆਂ ਇਹੀ ਕਹਿੰਦੀਆਂ ਸੀ, ਸਭ ਰਾਜਨੀਤਿਕ ਲੀਡਰ ਜਿਹੜੇ ਹੈਗੇ ਉਹ ਇਹੀ ਕਹਿੰਦੇ ਸੀਗੇ ਕਿ ਅਸੀਂ ਸੰਵਿਧਾਨ ਦੀ ਰੱਖਿਆ ਲਈ, ਅਸੀਂ ਲੋਕਤੰਤਰ ਦੀ ਰੱਖਿਆ ਲਈ ਬੀਜੇਪੀ ਦੇ ਵਿਰੋਧ ਵਿੱਚ ਖੜੇ ਹੋਏ ਹਾਂ। ਔਰ ਜਦੋਂ ਅਸੀਂ ਬਹੁਤ ਸਾਰੀਆਂ ਗੱਲਾਂ ਕਹਿੰਦੇ ਹਾਂ ਔਰ ਉਹਨਾਂ ਦੇ ਉੱਪਰ ਅਸੀਂ ਖੁਦ ਹੀ ਅਮਲ ਨਹੀਂ ਕਰਦੇ, ਤਾਂ ਫਿਰ ਅਸੀਂ ਖੁਦ ਹੀ ਦੋਸ਼ੀ ਜਿਹੜੇ ਆ ਸਾਬਿਤ ਹੋ ਜਾਂਦੇ ਹਾਂ। ਉਹੀ ਚੀਜ਼ਾਂ ਭਾਜਪਾ ਦੇ ਉੱਪਰ ਨਜ਼ਰ ਆ ਰਹੀਆਂ ਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਪਹਿਲਾਂ ਕਹੀਆਂ ਕਿ ਇਹ ਗਲਤ ਹੈ, ਔਰ ਬਾਅਦ ਵਿੱਚ ਜਦੋਂ ਉਹੀ ਚੀਜ਼ਾਂ ਖੁਦ ਕਰਦੇ ਨਜ਼ਰ ਆਏ ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਦਾ ਕਿ ਉਹ ਜੋ ਚਾਹਣ ਉਹ ਕਰ ਸਕਦੇ ਆ। ਇਸ ਤਰ੍ਹਾਂ ਦੀ ਉਹਨਾਂ ਦੀ ਮਨੋਦਸ਼ਾ ਸੀਗੀ, ਕਿਉਂਕਿ ਪਹਿਲਾਂ ਉਹਨਾਂ ਦਾ ਬਹੁਮਤ ਸੀਗਾ, ਪਰ ਹੁਣ ਕਿਉਂਕਿ ਉਹ ਬਹੁਮਤ ਤੋਂ ਪਿੱਛੇ ਰਹਿ ਗਏ ਔਰ ਉਹਨਾਂ ਦੀ ਜਿਹੜੀ ਸਰਕਾਰ ਵੀ ਹੈਗੀ ਉਹ ਵੀ ਵਿਸਾਖੀਆਂ ਦੇ ਸਹਾਰੇ ਕਹਿ ਲਓ ਤੇ ਉਹਦੇ ਉੱਪਰ ਮਤਲਬ ਚੱਲ ਰਹੀ ਆ। ਪਰ ਇਹ ਦੇਖਣਾ ਕਿ ਜਿਵੇਂ ਉਹ ਪਹਿਲਾਂ ਕਰਦੇ ਸੀ ਕਰ ਉਹ ਹੁਣ ਵੀ ਉਵੇਂ ਹੀ ਰਹੇ ਆ। ਅਗਰ ਗੱਲ ਕੀਤੀ ਜਾਵੇ ਕਿ ਨਿਤੀਸ਼ ਕੁਮਾਰ ਨੇ ਕੋਈ ਉਹਨਾਂ ਤੇ ਪ੍ਰੈਸ਼ਰ ਪਾਇਆ ਹੋਵੇ, ਤਾਂ ਉਹਨਾਂ ਨੇ ਕੋਈ ਗੱਲ ਕਿਸੇ ਦੀ ਮੰਨੀ ਨਹੀਂ ਹੈ। ਜਿਵੇਂ ਉਹਨਾਂ ਨੇ ਪਹਿਲੇ ਫੈਸਲੇ ਲਏ ਸੀ ਸੰਸਦ ਦੇ ਵਿੱਚ, ਫੈਸਲੇ ਉਹਨਾਂ ਨੇ ਹੁਣ ਵੀ ਵੈਸੇ ਹੀ ਉਸੇ ਤਰ੍ਹਾਂ ਹੀ ਲਏ ਆ। ਜੋ ਚੀਜ਼ਾਂ ਉਹਨਾਂ ਨੂੰ ਚੰਗੀਆਂ ਲੱਗਦੀਆਂ ਉਹ ਕਰਦੇ ਆ, ਜਿਹੜੀਆਂ ਨਹੀਂ ਚੰਗੀਆਂ ਲੱਗਦੀਆਂ ਉਹ ਨਹੀਂ ਕਰਦੇ। ਸਪੀਕਰ ਦੀ ਇਲੈਕਸ਼ਨ ਜਿਹੜੀ ਜਦੋਂ ਹੋਈ ਹੈ, ਸਪੀਕਰ ਦਾ ਜਿਹੜਾ ਸਿਲੈਕਟ ਕਰਨਾ ਓਮ ਬਿਰਲਾ ਦਾ ਦੁਆਰਾ, ਉਹ ਵੀ ਇਸ ਦੀ ਇੱਕ ਵੱਡੀ ਐਗਜ਼ਾਮਪਲ ਹੈਗੀ ਹੈ ਕਿ ਉਹਨਾਂ ਨੇ ਸਪੀਕਰ ਨੂੰ ਲੈ ਕੇ ਪਹਿਲਾਂ ਕਿੰਨੀਆਂ ਗੱਲਾਂ ਹੋ ਰਹੀਆਂ ਸੀਗੀਆਂ ਕਿ ਵੀ ਇਹ ਇਸ ਵਾਰ ਭਾਜਪਾ ਦਾ ਸਪੀਕਰ ਜਿਹੜਾ,
ਟੀਡੀਪੀ ਵਾਲੇ ਕਹਿੰਦੇ ਸੀ ਵੀ ਸਾਡਾ ਸਪੀਕਰ ਲਾਇਆ ਜਾਵੇ। ਬਿਲਕੁਲ।
ਜੀ, ਉਹਨਾਂ ਨੇ ਓਮ ਬਿਰਲਾ ਨੂੰ ਬਣਾਇਆ ਤਾਂ ਬਣਾਇਆ।
ਤਾਂ ਕੁੱਲ ਮਿਲਾ ਕੇ ਅਸੀਂ ਮੰਨ ਲਈਏ ਕਿ ਜਿਹੜੇ ਵਿਰੋਧੀ ਇਲਜ਼ਾਮ ਲਗਾਉਂਦੇ ਹੁੰਦੇ ਸੀਗੇ ਕਿ ਇਹ ਲੋਕਤੰਤਰ ਨਹੀਂ ਹੁਣ ਠੋਕ-ਤੰਤਰ ਹੋ ਗਿਆ, ਉਹ ਆਪਣੇ ਹਿਸਾਬ ਨਾਲ ਚੱਲ ਰਹੇ, ਤੇ ਲੋਕ ਇਹ ਜਿਹੜੇ ਇਲਜ਼ਾਮ ਲਾ ਰਹੇ ਫਿਰ ਉਸ ਹਿਸਾਬ ਨਾਲ ਤਾਂ ਸੱਚ ਹੁੰਦੇ ਨਜ਼ਰ ਆ ਰਹੇ ਨੇ।
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਹੈ ਹੀ ਨਹੀਂ ਹੈ ਕਿ ਭਾਜਪਾ ਆਪਣੇ ਮਨ ਦੀ ਕਰਦੀ ਹੈ, ਪਰ ਇਹ ਜ਼ਰੂਰ ਹੈ ਕਿ ਹਾਂ, ਜਿਹੜਾ ਵਿਪਕਸ਼ ਆ ਉਹ ਜ਼ਰੂਰ ਮਜ਼ਬੂਤ ਹੋਇਆ, ਕਿਉਂਕਿ ਤੁਸੀਂ ਦੇਖਿਆ ਕਿ ਵੀ ਕਾਂਗਰਸ ਦੇ ਜਿਹੜੇ ਨੇਤਾ ਚੁਣੇ ਗਏ ਆ, ਉਹਨਾਂ ਨੇ ਵੀ ਆਪਣੀ ਆਵਾਜ਼ ਜਿਵੇਂ ਉਹ ਪਹਿਲਾਂ ਉਠਾਉਂਦੇ ਸੀ ਸੰਸਦ ਦੇ ਵਿੱਚ, ਤਾਂ ਉਹਨਾਂ ਦੀ ਆਵਾਜ਼ ਸੁਣੀ ਨਹੀਂ ਸੀ ਜਾਂਦੀ, ਉਹਨਾਂ ਦਾ ਮਾਈਕ ਬੰਦ ਕਰ ਦਿੱਤਾ ਜਾਂਦਾ ਸੀਗਾ। ਤੇ ਉਹ ਦੱਬਣ ਦੇ ਵਿੱਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਨੂੰ ਦਬਾਉਣ ਦੇ ਵਿੱਚ ਭਾਜਪਾ ਨੂੰ ਜਿਹੜੀ ਕਾਮਯਾਬੀ ਪਹਿਲਾਂ ਮਿਲ ਜਾਂਦੀ ਸੀ, ਉਹ ਚੀਜ਼ ਹੁਣ ਪੋਸੀਬਲ ਨਹੀਂ ਹੈ, ਕਿਉਂਕਿ ਹੁਣ ਵਿਪਕਸ਼ ਜਿਹੜਾ ਉਹ ਸਟਰੋਂਗ ਹੋ ਗਿਆ।
ਜੀ
ਇਸ ਤਰ੍ਹਾਂ ਹੈ ਕਿ ਫੈਸਲੇ ਭਾਵੇਂ ਉਹੀ ਹੋਣਗੇ ਜੋ ਭਾਜਪਾ ਚਾਹੇਗੀ, ਪਰ ਉਹਦਾ ਵਿਰੋਧ ਕਰਨ ਵਾਸਤੇ, ਉਹਦੇ ਜੋ ਵੀ ਉਹਦੀਆਂ ਕਮੀਆਂ ਔਰ ਉਹਦੀਆਂ ਖੂਬੀਆਂ ਦੱਸਣ ਵਾਸਤੇ ਵਿਪਕਸ਼ ਜ਼ਰੂਰ ਹਾਜ਼ਰ ਹੈਗਾ।
ਜੀ
ਔਰ ਮੈਨੂੰ ਲੱਗਦਾ ਕਿ ਵਿਪਕਸ਼ ਦੀ ਆਵਾਜ਼ ਨੂੰ ਦਬਾਉਣਾ ਹੁਣ ਭਾਜਪਾ ਵਾਸਤੇ ਅਸੰਭਵ ਵੀ ਹੋ ਗਿਆ।
ਜੀ, ਬਹੁਤ ਸ਼ੁਕਰੀਆ ਅਮਨ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
Thank you ਜੀ।
ਤਾਂ ਅਸੀਂ ਤਮਾਮ ਵਿਸ਼ੇ ਤੇ ਗੱਲਬਾਤ ਕਰ ਰਹੇ ਸੀਗੇ ਕਿਉਂਕਿ ਅਰਵਿੰਦ ਕੇਜਰੀਵਾਲ ਦੀਆਂ ਬੇਸ਼ੱਕ ਮੁਸ਼ਕਲਾਂ ਹਾਲੇ ਉਸ ਤਰੀਕੇ ਨਾਲ ਹੱਲ ਨਹੀਂ ਹੋਈਆਂ, ਪਰ ਇੱਕ ਤਸਵੀਰ ਜਿਹੜੀ ਹੈ ਉਹ ਸਿੱਧੇ ਤੌਰ ਤੇ ਇਹ ਨਸ਼ਰ ਹੁੰਦੀ ਨਜ਼ਰ ਆ ਰਹੀ ਹੈ ਕਿ ਸਬੂਤ ਨਹੀਂ ਹਨ, ਪਰ ਫਿਰ ਵੀ ਜੇਲ੍ਹ ਦੇ ਵਿੱਚ ਰੱਖਿਆ ਜਾ ਰਿਹਾ ਹੈ। ਬੇਲ ਮਿਲ ਗਈ ਤਾਂ ਵੀ ਛੱਡਿਆ ਨਹੀਂ ਜਾ ਰਿਹਾ। ਤਾਂ ਇਸ ਕਰਕੇ ਲੋਕਤੰਤਰ ਤੇ ਸਵਾਲ ਖੜੇ ਹੋ ਰਹੇ ਨੇ, ਕਿਤੇ ਇਹ ਲੋਕਤੰਤਰ ਠੋਕ-ਤੰਤਰ ਤਾਂ ਨਹੀਂ ਬਣਦਾ ਜਾ ਰਿਹਾ? ਵੱਡੇ ਇਲਜ਼ਾਮ ਇਸ ਕਰਕੇ ਲੱਗ ਰਹੇ ਨੇ ਕਿ ਜੇ ਕੋਈ ਐਡੀ ਵੱਡੀ ਕੁਤਾਹੀ ਹੋਈ ਹੈ ਜਾਂ ਕੋਈ ਐਡਾ ਵੱਡਾ ਸਕੈਮ ਹੋਇਆ ਹੈਗਾ ਤਾਂ ਫਿਰ ਸਬੂਤ ਕਿੱਥੇ ਨੇ? ਤੇ ਜਿਨ੍ਹਾਂ ਦੇ ਖਿਲਾਫ ਸਬੂਤ ਸੀ ਉਹ ਕਿਸ ਤਰੀਕੇ ਨਾਲ ਬੜੀ ਆਸਾਨੀ ਦੇ ਨਾਲ ਦੇਸ਼ ਨੂੰ ਛੱਡ ਕੇ ਬਾਹਰ ਚਲੇ ਗਏ। ਉਹਨਾਂ ਬਾਰੇ ਤਾਂ ਕੋਈ ਇਦਾਂ ਦੀ ਗੱਲ ਨਹੀਂ ਹੋਈ, ਉਹਨਾਂ ਨੂੰ ਤਾਂ ਨਹੀਂ ਫੜਿਆ ਗਿਆ ਜਾਂ ਉਹਨਾਂ ਦੇ ਖਿਲਾਫ ਇਦਾਂ ਦੇ ਐਕਸ਼ਨ ਨਹੀਂ ਹੋਏ। ਇਹ ਵੀ ਕਿਹਾ ਗਿਆ ਸੀਗਾ ਕਿ ਜਿਹੜੇ ਦੇਸ਼ ਦੇ ਵਿੱਚ ਸਕੈਮ ਕਰਕੇ ਵਿਦੇਸ਼ਾਂ ਦੇ ਵਿੱਚ ਗਏ ਉਹਨਾਂ ਨੂੰ ਵਾਪਸ ਲਿਆਂਦਾ ਜਾਵੇਗਾ। ਜਿਹੜੇ 7-7 ਹਜ਼ਾਰ 9-9 ਹਜ਼ਾਰ ਕਰੋੜ ਦੇ ਘੁਟਾਲੇ ਕਰਕੇ ਚਲੇ ਗਏ, ਉਹਨਾਂ ਦਾ ਜ਼ਿਕਰ ਨਹੀਂ ਕੀਤਾ ਜਾਂਦਾ। ਤਾਂ ਇੱਥੋਂ ਪਤਾ ਲੱਗਦਾ ਕਿ ਦੋਹਰੇ ਮਾਪਦੰਡ ਨੇ ਇਹ। ਜਿਸ ਤਰੀਕੇ ਨਾਲ ਵੱਖ-ਵੱਖ ਘਟਨਾਵਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਅਮਨਪ੍ਰੀਤ ਹੋਰਾਂ ਨੇ ਵੀ ਤੁਹਾਡੇ ਨਾਲ ਖਬਰਾਂ ਸਾਂਝੀਆਂ ਕੀਤੀਆਂ ਕਿ ਕਿਸ ਤਰੀਕੇ ਨਾਲ ਦੋਹਰੇ ਸ਼ੀਸ਼ੇ ਦੇ ਵਿੱਚੋਂ ਇੱਕੋ ਚੀਜ਼ ਨੂੰ ਦੇਖਿਆ ਜਾ ਰਿਹਾ, ਤਾਂ ਇਸ ਕਰਕੇ ਫਿਰ ਸਵਾਲ ਜਿਹੜੇ ਨੇ ਉਹ ਕੇਂਦਰ ਦੀ ਸਰਕਾਰ ਤੇ ਜ਼ਰੂਰ ਉੱਠਣਗੇ। ਇੱਥੇ ਸਵਾਲ ਸਭ ਤੋਂ ਵੱਡਾ ਇਹ ਬਣਦਾ ਕਿ ਜੇ ਸਰਕਾਰ ਚਾਹੇ ਤਾਂ ਉਹ ਇਨਸਾਫ ਦੇ ਸਕਦੀ ਹੈ, ਪਰ ਜੇ ਨਹੀਂ ਚਾਹੁੰਦੀ ਤਾਂ ਉਹਨਾਂ ਦੀ ਮਰਜ਼ੀ ਆਪਣੇ ਹਿਸਾਬ ਨਾਲ ਚੱਲਦੀ ਹੈ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।